ਤਾਂ ਸਿੱਖੀ ਦੇ ਵਿੱਚ ਜਿੱਥੇ ਗੁਰੂ ਸਾਹਿਬਾਨਾਂ ਨੇ ਪਾਵਨ ਬਾਣੀ ਦਾ ਪ੍ਰਸਾਰ ਕੀਤਾ ਹੈ, ਭਗਤਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਨੇ ਇਕੱਠੀ ਕਰਕੇ ਸਾਡੇ ਤੱਕ ਪਹੁੰਚਾਈ ਹੈ, ਉੱਥੇ ਗੁਰੂ ਸਾਹਿਬਾਨਾਂ ਨੇ ਨਾਲ ਗੁਰਦੁਆਰੇ ਜਿਹੜੇ ਹੈ ਉਹ ਸਥਾਪਿਤ ਕੀਤੇ ਹੈ। ਹਾਲਾਂਕਿ ਪਹਿਲਾਂ ਆਪਾਂ ਬਾਣੀ ਵਿੱਚ ਵੀ ਪੜ੍ਹਦੇ ਹਾਂ ਵੀ ਪਾਠਸ਼ਾਲਾ ਆਉਂਦਾ ਹੈ, ਇਹ ਸ਼ਬਦ ਵਰਤੇ ਜਾਂਦੇ ਹੈ। ਤੇ ਗੁਰਦੁਆਰੇ ਦਾ ਮਕਸਦ ਕੀ ਸੀ? ਗੁਰੂ ਸਾਹਿਬਾਨਾਂ ਨੇ ਜੋ ਧਰਮਸ਼ਾਲਾ ਬਣਾਈਆਂ, ਕੀ ਕਾਰਨ ਸੀ?
ਜਿੱਥੇ ਦੋ ਜੁੜ ਗਏ, ਉੱਥੇ ਸਤ ਸੰਗਤ ਹੋ ਗਈ। ਹੁਣ ਸਤ ਸੰਗਤ ਵਾਸਤੇ ਕੋਈ ਜਗ੍ਹਾ ਚਾਹੀਦੀ ਹੈ ਤੇ ਉਹਦੇ ਵਾਸਤੇ ਪਾਤਸ਼ਾਹ ਜੀ ਨੇ ਪਹਿਲਾ ਲਫ਼ਜ਼ ਦਿੱਤਾ ਧਰਮਸ਼ਾਲਾ।
ਠੀਕ ਹੈ।
ਜਿਹੜੇ ਸਾਡੇ ਸਮਾਜ 'ਚ ਚੱਲਿਆ। ਤੇ ਉਸ ਤੋਂ ਬਾਅਦ ਦੇ ਵਿੱਚ ਗੁਰਬਾਣੀ 'ਚ ਗੁਰਦੁਆਰਾ ਲਫ਼ਜ਼ ਆ ਗਿਆ। ਧਰਮ ਦੀ ਕਿਰਤ ਹੋ ਸਕੇ, ਜਿੱਥੇ ਆਏ ਗਏ ਦੀ ਮਦਦ ਹੋ ਸਕੇ। ਤੇ ਨਾਲ ਹੀ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਉਪਦੇਸ਼ ਦਿੱਤਾ ਸੀ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ। ਤੇ ਨਾਲ ਇਹ ਵੀ ਗੱਲ ਕਹਿ ਦਿੱਤੀ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
ਲਾਏ।
ਤੇ ਜੇ ਤੁਸੀਂ ਦੁਬਿਧਾ ਦੂਰ ਕਰਨੀ ਹੈ ਤੇ ਆਪਣੇ ਗੁਰੂ ਅਸਥਾਨ ਤੇ ਆ ਕੇ ਬੈਠੋ। ਉਹਦਾ ਅਰਥ ਸੀ ਵੀ ਜਿੱਥੇ ਜਿੱਥੇ ਸਿੱਖ ਜਾ ਰਹੇ ਉਸ ਸੈਂਟਰ ਖੁੱਲ੍ਹਦੇ ਨੇ ਤੇ ਉਹਨਾਂ ਸੈਂਟਰਾਂ ਨੂੰ ਬਾਅਦ ਦੇ ਵਿੱਚ ਗੁਰਦੁਆਰਿਆਂ ਦਾ ਨਾਮ ਦਿੱਤਾ ਗਿਆ।
ਇਹ ਮੰਜੀਆਂ ਸਥਾਪਿਤ ਕੀਤੀਆਂ, ਉਹ ਪ੍ਰਚਾਰਕਾਂ ਨੂੰ ਅਲੱਗ-ਅਲੱਗ ਪਿੰਡਾਂ ਵਿੱਚ ਭੇਜਿਆ ਗਿਆ ਸੀ। ਉਹਨਾਂ ਦੀ ਕੀ ਡਿਊਟੀ ਲੱਗੀ ਸੀ?
ਪ੍ਰਚਾਰਕ ਨੂੰ ਭਈ ਤੁਸੀਂ ਪੀਰਾਂ ਦੇ ਸੰਬੰਧ ਤੇ ਨਹੀਂ ਬੋਲ ਸਕਦੇ, ਤੁਸੀਂ ਨਸ਼ਿਆਂ ਤੇ ਬਾਲ ਕੱਟਿਆਂ ਤੇ ਬਹੁਤਾ ਨਾ ਬੋਲਿਓ। ਕਿਉਂ? ਆਹ ਨਾ ਸੰਗਤ ਆਪਣੀ ਨਾਰਾਜ਼ ਹੁੰਦੀ ਹੈ। ਵਹਿਮਾਂ ਭਰਮਾਂ ਤੇ ਬੋਲਦੇ ਆ। ਮੈਂ ਇੱਕ ਥਾਂ ਤੇ ਬੋਲਤਾ ਭਈ ਆਹ ਜਿਹੜੇ ਜੰਡ ਨੂੰ ਤੁਸੀਂ ਮੱਥਾ ਟੇਕੀ ਜਾਂਦੇ ਜੇ ਨਾ, ਇਹ ਜੰਡ ਨਾਲ ਘੋੜਾ ਬੱਧਾ ਸੀ ਗੁਰੂ ਸਾਹਿਬ ਨੇ। ਤੁਸੀਂ ਕਹਿੰਦੇ ਜੇ ਘੋੜਾ ਬੱਧਾ ਸੀ, ਤੇ ਗੁਰੂ ਸਾਹਿਬ ਸਾਡੇ ਗੁਰੂ ਨੇ, ਨਾ ਕਿ ਘੋੜਾ ਸਾਡਾ ਗੁਰੂ ਹੈ। ਜਿੱਥੇ ਗੁਰੂ ਸਾਹਿਬ ਜੀ ਬੈਠੇ ਆ, ਜਿਹੜੀ ਜਗ੍ਹਾ ਤੇ ਉਹਨਾਂ ਨੇ ਪ੍ਰਕਾਸ਼ ਕੀਤਾ ਵਾ, ਜਿਹੜਾ ਗਿਆਨ ਦਿੱਤਾ, ਉਹਨੂੰ ਮੰਨੋ। ਤੇ ਮੈਨੂੰ ਪ੍ਰਬੰਧਕਾਂ ਨੇ ਆ ਕੇ ਕਿਹਾ, ਭਾਈ ਸਾਹਿਬ ਜੀ, ਤੁਸੀਂ ਥੋੜ੍ਹਾ ਬੜਾ ਚਿਰ ਡਿਊਟੀ ਕਰੋਗੇ, ਪਰ ਸਾਡਾ ਤੇ ਇੱਥੇ ਮਸਲਾ ਵਾ, ਪੈਸੇ ਇਕੱਠੇ ਹੁੰਦੇ ਇੱਥੇ, ਪਤਾ ਕਿੰਨਾ ਚੜ੍ਹਾਵਾ ਚੜ੍ਹਦਾ ਜੰਡ ਨੂੰ। ਤੇ ਜੇ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ, ਸਿੱਖੀ ਦਾ ਮੂਲ ਸਿਧਾਂਤ ਸੀ ਇੱਕ ਓੰਕਾਰ।
ਇੱਕ ਓੰਕਾਰ।
ਕਿਉਂਕਿ ਦੁਨੀਆ ਜਿਹੜੀ ਇਹ ਦੁਬਿਧਾ 'ਚ ਪਈ ਸੀ ਰੱਬ ਦੇ ਨਾਂ ਤੇ। ਹਰ ਕੋਈ ਕਹਿੰਦਾ ਸੀ ਮੇਰੇ ਕੋਲੇ ਰੱਬ ਹੈ ਤੇ ਮੇਰਾ ਆਹ ਰੱਬ ਚੰਗਾ ਤੇ ਆਹ ਰੱਬ ਮਾੜਾ ਹੈ। ਤੇ ਉਹ ਰੱਬ ਦੇ ਨਾਂ ਤੇ ਬੁੱਤ ਵੀ ਬਣ ਗਏ, ਰੱਬ ਦੇ ਨਾਂ ਤੇ ਹੋਰ ਕਈ ਕੁਝ ਬਣ ਗਿਆ, ਲੜਾਈ ਝਗੜੇ ਵੱਧ ਗਏ। ਤੇ ਪਾਤਸ਼ਾਹ ਜੀ ਨੇ ਕਿਹਾ ਵੀ ਇੱਕ ਓੰਕਾਰ ਦਾ ਸਿਧਾਂਤ ਇਸ ਗੁਰਦੁਆਰੇ 'ਚੋਂ ਦਿੱਤਾ ਜਾਏ। ਬਾਣੀ ਸੁਣਾਉਣੀ ਸੀ ਜਾਗਦਿਆਂ ਨੂੰ।
ਜਾਗਦਿਆਂ ਨੂੰ।
ਤੇ ਅਸੀਂ ਹੁਣ ਕਰਦੇ ਕੀ ਆ, ਸਾਡੀ ਜਿੱਦ ਲੱਗੀ ਆ, ਕੋਈ 2:30 ਵਜੇ ਸਪੀਕਰ ਲਾ ਕੇ ਬਹਿ ਗਿਆ, ਅੰਮ੍ਰਿਤ ਵੇਲਾ ਹੋ ਗਿਆ। ਕੋਈ 3 ਵਜੇ, ਕੋਈ 4 ਵਜੇ। ਉਦੋਂ ਸਮੇਂ ਦੀ ਲੋੜ ਸੀ, ਉਦੋਂ ਲੋਕ ਉੱਠ ਕੇ ਤੜਕੇ ਮੱਝਾਂ ਚੋਂਦੇ ਸੀ, ਦੁੱਧ ਰਿੜਕਦੀਆਂ ਸੀ ਭੈਣਾਂ, ਖੇਤੀਬਾੜੀ ਦਾ ਕੰਮ ਸਾਰਾ ਸਵੇਰ ਵੇਲੇ ਹੁੰਦਾ ਸੀ।
ਪੈਲੀ ਨੂੰ ਪਾਣੀ ਲਾਉਣ ਚੱਲ ਗਏ ਉਹ ਸਮੇਂ।
ਹਾਂਜੀ, ਅੱਜ ਦਾ ਜਿਹੜਾ ਸਮਾਂ ਵਾ, ਅੱਜ ਜ਼ਰੂਰੀ ਨਹੀਂ ਕਿ ਅਸੀਂ 2:30, 3 ਵਜੇ ਹੀ ਸ਼ੁਰੂ ਕਰਾਂਗੇ ਤੇ ਤਾਂ ਹੀ। ਸਾਡੇ ਲੋਕ ਟੁੱਟੀ ਜਾ ਰਹੇ ਨੇ। ਇਸ ਕਰਕੇ ਸਾਨੂੰ ਲੋੜ ਹੈ ਸਮੇਂ ਦੀ ਨਜ਼ਾਕਤ ਨੂੰ ਦੇਖਣ ਦੀ। ਕੋਈ ਨਹੀਂ, ਪਾਤਸ਼ਾਹ ਜੀ ਨੇ ਏਡੀ ਪਾਬੰਦੀ ਲਾਈ ਸੀ ਵੀ ਤੁਸੀਂ ਤੜਕੇ ਹੀ ਉੱਠ ਕੇ ਤੇ ਨਿਤਨੇਮ ਕਰਕੇ ਤੇ ਵਿਹਲੇ ਹੋ ਜਿਓ। ਅਸਲ ਨਿਤਨੇਮ ਕਰਨ ਦਾ ਲਾਭ ਤਾਂ ਹੈ ਜੇ ਉਸ ਨਿਤਨੇਮ ਦੇ ਅਰਥ ਕਰਕੇ ਸਮਝਾਵਾਂਗੇ।
ਮੰਨ ਲਓ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ, ਕਿਹੜੇ ਕਿਹੜੇ ਕਾਰਜ ਗੁਰੂ ਸਾਹਿਬਾਨਾਂ ਨੇ ਕੀਤੇ ਤੇ ਹੋਣੇ ਚਾਹੀਦੇ ਆ?
ਸਮੇਂ ਤੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਚਾਲੂ ਹੁੰਦੇ ਸੀ।
ਉੱਥੇ ਜਿਹੜੇ ਮਸਲੇ ਸਰਕਾਰ ਵੀ ਨਹੀਂ ਸੀ ਦਾ ਹੱਲ ਕਰ ਸਕਦੀ, ਉਹ ਸਿੱਖ ਆਪਣੇ ਗੁਰੂ ਕੋਲੇ ਆ ਕੇ ਹੱਲ ਕਰਾਉਂਦੇ ਸੀ।
ਸਾਡਾ ਢਾਂਚਾ ਹੈ ਜੋ ਜਿਹੜਾ ਅਸੀਂ ਸਮਾਜ ਦੇ ਵਿੱਚ ਵਿਚਰ ਕੇ ਵੇਖ ਰਹੇ ਹਾਂ, ਇੱਥੇ ਤੇ ਇੰਝ ਲੱਗਦਾ ਵੀ ਜਿੰਨੇ ਮਸਲੇ ਸਾਡੇ ਗੁਰਦੁਆਰੇ 'ਚ ਬਣ ਗਏ, ਓਨੇ ਘਰਾਂ 'ਚ ਨਹੀਂ ਹੋਣੇ। ਪ੍ਰਬੰਧਕਾਂ ਦਾ ਮਸਲਾ ਕਿਉਂ ਇਦਾਂ ਦਾ ਬਣ ਗਿਆ ਵੀ ਉਹ ਰੋਕਦੇ ਕਿਉਂ ਆ? ਕੀ ਕਮੀ ਉਹਨਾਂ 'ਚ, ਕੋਈ ਘਾਟ ਵਾ?
ਕਾਰਨ ਦੋ ਆ ਵੀਰ ਜੀ। ਇੱਕ ਤਾਂ ਹੈਗੇ ਆ ਪਾਰਟੀ ਬਾਜੀ।
ਹਰੇਕ ਪਿੰਡ
ਪਾਰਟੀ ਬਾਜੀ ਹੋਣ ਕਰਕੇ ਤੁਸੀਂ ਜੇ ਰਾਜਨੀਤੀ ਤੇ ਬੋਲਦੇ ਹੋ, ਅਗਲਾ ਕਹਿੰਦਾ ਸਾਡੀ ਪਾਰਟੀ ਤੇ ਬੋਲਤਾ, ਇਹ ਦੂਜਿਆਂ ਨੇ ਮੰਗਾਇਆ ਗ੍ਰੰਥੀ ਸਿੰਘ, ਇਹ ਤਾਂ ਸਾਡੇ ਤੇ ਬੋਲਦਾ। ਹੁਣ ਗ੍ਰੰਥੀ ਤਾਂ ਕਿਸੇ ਦਾ ਨਹੀਂ, ਗੁਰੂ ਦਾ ਹੈ।
ਇੱਦਾਂ ਗੁਰਦੁਆਰਿਆਂ ਦੇ ਵਿੱਚ ਪੱਗਾਂ ਲੱਥ ਰਹੀਆਂ ਨੇ, ਗੁਰਦੁਆਰਿਆਂ ਦੇ ਵਿੱਚ ਲੜਾਈਆਂ ਹੋ ਰਹੀਆਂ ਨੇ, ਗੁਰਦੁਆਰਿਆਂ ਦੇ ਵਿੱਚ ਤਲਖੀ ਵੱਧ ਰਹੀ ਹੈ। ਉਦੋਂ ਜਿਹੜਾ ਬਾਕੀ ਸੰਗਤੀ ਢਾਂਚਾ ਹੈ ਜਾਂ ਬਾਕੀ ਵੀਰ ਨੇ, ਭੈਣਾਂ ਨੇ, ਉਹ ਕਿਤੇ ਨਾ ਕਿਤੇ ਨਿਰਾਸ਼ਾ ਮਨ 'ਚ ਲੈ ਆਉਂਦੇ ਵੀ ਇੱਥੇ ਤਾਂ ਨਹੀਂ ਸੁਧਰਨਾ ਸੀ ਅਸੀਂ, ਇੱਥੇ ਨੂੰ ਸੁਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਫਤਿਹ ਸਾਂਝੀ ਕਰਨੀ, ਪ੍ਰਵਾਨ ਕਰਨੀ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਸੀਂ ਸਮੇਂ-ਸਮੇਂ ਦੇ ਉੱਤੇ ਵੇਖਦੇ ਹੋ, ਕੋਈ ਨਾ ਕੋਈ ਸੋਸ਼ਲ ਮੀਡੀਆ ਦਾ ਵਿਸ਼ਾ ਲੈ ਕੇ ਆਪ ਜੀ ਦੇ ਨਾਲ ਸਾਂਝਾ ਕਰੀਦਾ ਹੈ ਵੀ ਸਿੱਖੀ ਦੇ ਨਾਲ, ਗੁਰਬਾਣੀ ਦੇ ਨਾਲ ਜੁੜੇ ਹੋਏ ਵਿਸ਼ੇ ਆਪ ਜੀ ਨਾਲ ਸਾਂਝੇ ਕਰੀਦੇ ਆ, ਕਿਉਂਕਿ ਅੱਜ ਜ਼ਮਾਨਾ ਸੋਸ਼ਲ ਮੀਡੀਆ ਦਾ ਹੈ। ਸਾਡੇ ਹੱਥਾਂ ਦੇ ਵਿੱਚ ਮੋਬਾਈਲ ਨੇ, ਅਸੀਂ ਮੋਬਾਈਲ ਦੇ ਰਾਹੀਂ ਕਾਫੀ ਜਾਣਕਾਰੀ ਹਾਸਲ ਕਰ ਸਕਦੇ ਹਾਂ। ਜੇ ਸਾਡਾ ਮਨ ਕਰੇ ਤਾਂ ਅਸੀਂ ਮੋਬਾਈਲ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਸੋ ਅੱਜ ਅਸੀਂ ਤੁਹਾਡੇ ਨਾਲ ਜੋ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਤੋਂ ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਿੱਥੇ ਪ੍ਰਚਾਰ ਪ੍ਰਸਾਰ ਨੂੰ ਉਭਾਰਨ ਵਾਸਤੇ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਚਾਰ ਫੇਰੀਆਂ ਕੀਤੀਆਂ, ਉੱਥੇ ਗੁਰੂ ਪਾਤਸ਼ਾਹ ਮਹਾਰਾਜ ਨੇ ਧਰਮਸ਼ਾਲਾ, ਗੁਰੂ ਪਾਤਸ਼ਾਹ ਮਹਾਰਾਜ ਨੇ ਗੁਰਦੁਆਰੇ ਬਣਾਏ। ਕਿਉਂ ਲੋੜ ਪਈ ਗੁਰੂ ਘਰ ਗੁਰਦੁਆਰੇ ਬਣਾਉਣ ਦੀ, ਧਰਮਸ਼ਾਲਾ ਬਣਾਉਣ ਦੀ? ਉਹ ਸਾਰਾ ਵਿਸ਼ਾ ਵਿਚਾਰਨ ਵਾਸਤੇ ਅਸੀਂ ਆਪ ਜੀ ਦੇ ਨਾਲ ਅੱਜ ਜੁੜੇ ਹਾਂ। ਮੇਰੇ ਨਾਲ ਨੇ ਸਿੱਖ ਪੰਥ ਦੇ ਪ੍ਰਚਾਰਕ ਵਿਦਵਾਨ ਭਾਈ ਅੰਗਰੇਜ਼ ਸਿੰਘ ਜੀ। ਸੋ ਆਓ ਤੁਹਾਡੇ ਨਾਲ ਵਿਚਾਰ ਪਾਉਣ ਤੋਂ ਪਹਿਲਾਂ ਭਾਈ ਸਾਹਿਬ ਨਾਲ ਜਾਣ ਪਛਾਣ ਕਰਦੇ ਹਾਂ ਤੇ ਫਿਰ ਆਪਾਂ ਅੱਜ ਵਿਸ਼ਾ ਵਿਚਾਰਦੇ ਹਾਂ ਗੁਰਦੁਆਰੇ ਦਾ ਸਿੱਖੀ ਦੇ ਨਾਲ ਕੀ ਤਾਲੁਕ ਹੈ, ਕੀ ਮਹੱਤਵ ਹੈ ਔਰ ਕੀ ਸਾਨੂੰ ਗੁਰਦੁਆਰਾ ਤੋਂ ਪ੍ਰਾਪਤ ਕਰਨਾ ਚਾਹੀਦਾ ਹੈ, ਕਿਸ ਮਕਸਦ ਲਈ ਇਹ ਸਾਰਾ ਕੁਝ ਬਣਾਇਆ ਗਿਆ, ਕੀ ਭਾਵਨਾ ਸੀ ਗੁਰੂ ਸਾਹਿਬਾਨਾਂ ਦੀ, ਸਾਰੀਆਂ ਗੱਲਾਂ ਬਾਤਾਂ ਦੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਭਾਈ ਸਾਹਿਬ ਜੀ, ਆਪਾਂ ਜਦੋਂ ਸਿੱਖੀ ਦੇ ਵਿੱਚ ਪੜ੍ਹਦੇ ਹਾਂ, ਇਤਿਹਾਸ ਨੂੰ, ਗੁਰੂ ਸਾਹਿਬਾਨਾਂ ਦੇ ਜੀਵਨ ਨੂੰ ਪੜ੍ਹਦੇ ਹਾਂ, ਤਾਂ ਸਿੱਖੀ ਦੇ ਵਿੱਚ ਜਿੱਥੇ ਗੁਰੂ ਸਾਹਿਬਾਨਾਂ ਨੇ ਪਾਵਨ ਬਾਣੀ ਦਾ ਪ੍ਰਸਾਰ ਕੀਤਾ ਹੈ, ਭਗਤਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਨੇ ਇਕੱਠੀ ਕਰਕੇ ਸਾਡੇ ਤੱਕ ਪਹੁੰਚਾਈ ਹੈ, ਉੱਥੇ ਗੁਰੂ ਸਾਹਿਬਾਨਾਂ ਨੇ ਨਾਲ ਗੁਰਦੁਆਰੇ ਜਿਹੜੇ ਹੈ ਉਹ ਸਥਾਪਿਤ ਕੀਤੇ ਹੈ। ਹਾਲਾਂਕਿ ਪਹਿਲਾਂ ਆਪਾਂ ਬਾਣੀ ਵਿੱਚ ਵੀ ਪੜ੍ਹਦੇ ਹਾਂ, ਪਾਠਸ਼ਾਲਾ ਆਉਂਦਾ ਹੈ, ਇਹ ਸ਼ਬਦ ਵਰਤੇ ਜਾਂਦੇ ਹੈ। ਤੇ ਗੁਰਦੁਆਰੇ ਦਾ ਮਕਸਦ ਕੀ ਸੀ? ਗੁਰੂ ਸਾਹਿਬਾਨਾਂ ਨੇ ਜੋ ਧਰਮਸ਼ਾਲਾ ਬਣਾਈਆਂ, ਕੀ ਕਾਰਨ ਸੀ ਇਹਨਾਂ ਦਾ?
ਹਾਂਜੀ ਭਾਈ ਦਿਲਬਾਗ ਸਿੰਘ ਜੀ, ਜਦੋਂ ਆਪਾਂ ਗੁਰਬਾਣੀ ਨੂੰ, ਇਤਿਹਾਸ ਨੂੰ ਪੜ੍ਹਦੇ ਹਾਂ ਤੇ ਹਰੇਕ ਦੀ ਸੋਚ ਤਾਂ ਵੈਸੇ ਅਲੱਗ-ਅਲੱਗ ਹੈ, ਪਰ ਆਪਣੀ ਆਪਣੀ ਸੋਚ ਦੇ ਨਾਲ ਆਪਾਂ ਵਿਚਾਰ ਕਰਦੇ ਹਾਂ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਤੇ ਜਦੋਂ ਪਾਤਸ਼ਾਹ ਤਲੰਬੇ ਦੀ ਧਰਤੀ ਤੇ ਜਾਂਦੇ ਆ ਤੇ ਉੱਥੇ ਧਰਮਸ਼ਾਲਾ ਦੇ ਨਾਂ ਤੇ ਠੱਗੀਆਂ ਹੋ ਰਹੀਆਂ ਸੀ। ਬਾਹਰੋਂ ਧਰਮਸ਼ਾਲਾ ਸੀ, ਅੰਦਰ ਠੱਗੀਆਂ ਹੁੰਦੀਆਂ ਸੀ। ਗੁਰੂ ਨਾਨਕ ਪਾਤਸ਼ਾਹ ਜੀ ਉਸ ਧਰਮਸ਼ਾਲਾ 'ਚ ਪਹੁੰਚਦੇ ਨੇ।
ਠੀਕ ਹੈ ਜੀ।
ਤੇ ਪਾਤਸ਼ਾਹ ਜੀ ਨੇ ਜਦੋਂ ਵੇਖਿਆ ਭਈ ਇੱਥੇ ਧਰਮ ਨਹੀਂ ਕਮਾਇਆ ਜਾ ਰਿਹਾ, ਪਾਪ ਕਮਾਇਆ ਜਾਂਦਾ, ਤੇ ਸਾਹਿਬ ਨੇ ਸੱਜਣ ਠੱਗ ਨੂੰ ਭਾਈ ਸੱਜਣ ਬਣਾਇਆ ਤੇ ਉਹਨੂੰ ਉਪਦੇਸ਼ ਦਿੱਤਾ ਭਈ ਤੂੰ ਅਸਲੀ ਧਰਮਸ਼ਾਲਾ ਬਣਾ, ਜਿੱਥੇ ਧਰਮ ਦੀ ਕਿਰਤ ਹੋ ਸਕੇ, ਜਿੱਥੇ ਆਏ ਗਏ ਦੀ ਮਦਦ ਹੋ ਸਕੇ। ਤੇ ਨਾਲ ਹੀ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਉਪਦੇਸ਼ ਦਿੱਤਾ ਸੀ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਤੇ ਗੁਰੂ ਦੇ ਦੁਆਰਾ ਜਿਹੜਾ ਚੱਲਦਾ ਏ, ਉਹਨੂੰ ਸਮਝ ਮਿਲਦੀ ਏ। ਗੁਰੂ ਦੁਆਰੇ ਦਾ ਅਰਥ ਸੀ ਗੁਰੂ ਦੀ ਸਿੱਖਿਆ ਦੁਆਰਾ।
ਠੀਕ ਹੈ ਜੀ।
ਜਿਵੇਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਭਈ ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਵੀ ਜਿਹੜਾ ਗੁਰੂ ਦੀ ਸਿੱਖਿਆ ਤੇ ਚੱਲਦਾ ਹੈ, ਉਹਦੀ ਜ਼ਿੰਦਗੀ ਦੇ ਅੰਦਰ ਸੁਧਾਰ ਆਉਂਦਾ ਹੈ। ਤੇ ਉਹ ਸੁਧਾਰ ਇੱਕ ਜਾਣੇ ਦੇ ਵਿੱਚ ਜੇ ਆਇਆ ਤੇ ਉਹ ਸਿੱਖ ਬਣਦਾ ਸੀ। ਜਿਵੇਂ ਭਾਈ ਗੁਰਦਾਸ ਜੀ ਨੇ ਕਿਹਾ, ਇੱਕ ਸਿੱਖ, ਦੋਏ ਸਾਧ ਸੰਗ, ਪੰਜੀ ਪਰਮੇਸ਼ਰ। ਤੇ ਜਿੱਥੇ ਦੋ ਜੁੜ ਗਏ, ਉੱਥੇ ਸਤ ਸੰਗਤ ਹੋ ਗਈ। ਹੁਣ ਸਤ ਸੰਗਤ ਵਾਸਤੇ ਕੋਈ ਜਗ੍ਹਾ ਚਾਹੀਦੀ ਹੈ ਤੇ ਉਹਦੇ ਵਾਸਤੇ ਪਾਤਸ਼ਾਹ ਜੀ ਨੇ ਪਹਿਲਾ ਲਫ਼ਜ਼ ਦਿੱਤਾ ਧਰਮਸ਼ਾਲਾ।
ਠੀਕ ਹੈ।
ਜਿਹੜੇ ਸਾਡੇ ਸਮਾਜ 'ਚ ਚੱਲਿਆ। ਤੇ ਉਸ ਤੋਂ ਬਾਅਦ ਦੇ ਵਿੱਚ ਗੁਰਬਾਣੀ 'ਚ ਗੁਰਦੁਆਰਾ ਲਫ਼ਜ਼ ਆ ਗਿਆ। ਤੇ ਨਾਲ ਇਹ ਵੀ ਗੱਲ ਕਹਿ ਦਿੱਤੀ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ।
ਲਾਏ।
ਤੇ ਜੇ ਤੁਸੀਂ ਦੁਬਿਧਾ ਦੂਰ ਕਰਨੀ ਹੈ ਤੇ ਆਪਣੇ ਗੁਰੂ ਅਸਥਾਨ ਤੇ ਆ ਕੇ ਬੈਠੋ। ਤੇ ਨਾਲ ਦੀ ਨਾਲ ਗੁਰੂ ਨਾਨਕ ਸਾਹਿਬ ਤੋਂ ਬਾਅਦ ਜਦੋਂ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੀ ਵਾਰੀ ਆਈ, ਉਹਨਾਂ ਨੇ ਖਡੂਰ ਸਾਹਿਬ ਦੇ ਵਿੱਚ ਜਦੋਂ ਪ੍ਰਚਾਰ ਸ਼ੁਰੂ ਕੀਤਾ, ਦੂਜੀ ਗੁਰੂ ਦੀ ਗੱਦੀ ਸੰਭਾਲੀ ਹੈ, ਤੇ ਪਾਤਸ਼ਾਹ ਜੀ ਨੇ ਜਿੱਥੇ ਵਿਦਿਆ ਦਾ ਚਾਨਣ ਵੰਡਿਆ, ਨਾਲ ਨਾਲ ਮਾਤਾ ਖੀਵੀ ਜੀ ਨੇ ਆਪਣੀ ਘਿਓ ਵਾਲੀ ਖੀਰ ਬਣਾਉਣੀ ਸ਼ੁਰੂ ਕੀਤੀ। ਤੇ ਤੀਸਰੀ ਗੱਲ ਸੀ ਭਈ ਪਹਿਲਾਂ ਸਰੀਰ ਤਕੜਾ, ਫਿਰ ਇਹਨਾਂ ਨੂੰ ਗਿਆਨ ਦੀ ਲੋੜ ਹੈ। ਗੁਰੂ ਸਾਹਿਬ ਜੀ ਨੇ ਕਲਾਸਾਂ ਲਾਈਆਂ ਬੱਚਿਆਂ ਦੀਆਂ, ਗਿਆਨ ਦਿੱਤਾ। ਹੁਣ ਜਿਹਦੇ ਕੋਲੇ ਸਰੀਰ ਤਕੜਾ ਹੈ, ਗਿਆਨ ਵੀ ਹੈਗਾ ਏ, ਉਹ ਕਿਸੇ ਨਾਲ ਲੜਦਾ ਨਾ ਫਿਰੇ, ਇਸ ਕਰਕੇ ਉਹਨਾਂ ਨੇ ਨਾਲ ਮੱਲ ਅਖਾੜੇ ਬਣਾ ਤੇ।
ਠੀਕ ਹੈ।
ਵੀ ਮੱਲ ਅਖਾੜਿਆਂ ਦੇ ਵਿੱਚ ਆਪਣੇ ਸਰੀਰ ਦਾ ਜਿਹੜਾ ਜ਼ੋਰ ਹੈ, ਉਹਨੂੰ ਪਰਖਿਆ ਜਾਵੇ। ਫਿਰ ਤੀਸਰੇ ਪਾਤਸ਼ਾਹ ਜੀ ਦੀ ਵਾਰੀ ਆਈ, ਉਹਨਾਂ ਨੇ ਫਿਰ ਉਸ ਧਰਮਸ਼ਾਲਾ ਤੋਂ ਹੋਰ ਦੁਰੇਡੇ ਸਿੱਖਾਂ ਨੂੰ ਭੇਜਣ ਵਾਸਤੇ 22 ਜਿਹੜੇ ਮੰਜੀਆਂ ਨੇ ਉਹਨਾਂ ਨੂੰ ਸਥਾਪਿਤ ਕੀਤਾ, 52 ਪੀੜ੍ਹੇ ਸਥਾਪਿਤ ਕੀਤੇ। ਉਹਦਾ ਅਰਥ ਸੀ ਵੀ ਜਿੱਥੇ ਜਿੱਥੇ ਸਿੱਖ ਜਾ ਰਹੇ, ਉੱਥੇ ਸੈਂਟਰ ਖੁੱਲ੍ਹਦੇ ਨੇ ਤੇ ਉਹਨਾਂ ਸੈਂਟਰਾਂ ਨੂੰ ਬਾਅਦ ਦੇ ਵਿੱਚ ਗੁਰਦੁਆਰਿਆਂ ਦਾ ਨਾਮ ਦਿੱਤਾ ਗਿਆ। ਤੇ ਇਦਾਂ ਕਰਦੇ ਕਰਦੇ ਜਿਹੜਾ ਗੁਰਦੁਆਰੇ ਦਾ ਸਿਧਾਂਤ ਸੀ, ਉਹ ਸੀ ਸਿੱਖਿਆ ਲੈਣ ਵਾਸਤੇ, ਇੱਕ ਮਿੱਕ ਹੋਣ ਵਾਸਤੇ। ਸਤਿਗੁਰ ਮਿਲੇ ਤਾਂ ਗੁਰਮਤਿ ਪਾਈਏ, ਸਾਕਤ ਬਾਜੀ ਹਾਰੀ ਜੀਉ। ਵੀ ਜਦੋਂ ਗੁਰੂ ਮਿਲਦਾ ਏ, ਉਦੋਂ ਗੁਰਮਤਿ ਆਉਂਦੀ ਹੈ। ਤੇ ਗੁਰਦੁਆਰਿਆਂ ਦੇ ਵਿੱਚ ਬੈਠ ਕੇ ਜਿੱਦਾਂ ਗੁਰੂ ਪਾਤਸ਼ਾਹ ਜੀ ਨੇ ਤਰਨਤਾਰਨ ਸਾਹਿਬ ਬਣਾਇਆ, ਕਿਉਂ ਬਣਾਇਆ? ਕਿਉਂਕਿ ਉਦੋਂ ਸਖੀ ਸਰਵਰੀਆਂ ਦਾ ਬੜਾ ਪ੍ਰਚਾਰ ਸੀ। ਸਾਹਿਬ ਨੇ ਕਿਹਾ ਵੀ ਕੱਲੇ ਕੱਲੇ ਨੂੰ ਕਿੱਥੇ ਇਕੱਠੇ ਕਰਦੇ ਫਿਰਾਂਗੇ, ਇੱਥੇ ਆਪਾਂ ਦਰਬਾਰ ਬਣਾਉਂਦੇ ਆਂ ਤੇ ਇਸ ਦਰਬਾਰ 'ਚ ਆ ਕੇ ਸਾਰੇ ਇਕੱਠੇ ਹੋਣਗੇ ਤੇ ਉਹਨਾਂ ਨੂੰ ਆਪਾਂ ਸਿੱਖੀ ਦੇ ਬਾਰੇ ਦੱਸਾਂਗੇ। ਤੇ ਵੱਡੇ ਵੱਡੇ ਉਦੋਂ ਸਖੀ ਸਰਵਰੀਆਂ ਦੇ ਪ੍ਰਚਾਰਕ ਉਹ ਸਿੱਖੀ ਦੇ ਵਿੱਚ ਆਏ। ਦਰਬਾਰ ਸਾਹਿਬ ਅੰਮ੍ਰਿਤਸਰ ਬਣਿਆ, ਉਹਦੇ ਵਿੱਚ ਪਾਤਸ਼ਾਹ ਜੀ ਨੇ ਪ੍ਰਕਾਸ਼ ਕੀਤਾ ਗੁਰਬਾਣੀ ਦਾ 1604 ਦੇ ਵਿੱਚ 1 ਸਤੰਬਰ ਨੂੰ। ਜਿਹਦਾ ਸਿਧਾਂਤ ਸੀ ਵੀ ਭਾਈ ਸਿੱਖੋ, ਸਾਰੇ ਇਕੱਠੇ ਹੋ ਕੇ ਇਹ ਸੱਚੀ ਬਾਣੀ ਤੋਂ ਸਿੱਖਿਆ ਲੈ ਕੇ ਚੱਲਣਾ ਹੈ ਤੇ ਜੋ ਵੀ ਜੀਵਨ ਦੇ ਮਸਲੇ ਨੇ ਉਹ ਬਾਣੀ ਹੱਲ ਕਰੇਗੀ। ਇਸ ਤਰੀਕੇ ਨਾਲ ਚੱਲਦਾ ਰਿਹਾ।
ਮਤਲਬ ਤੁਸੀਂ ਬੜਾ ਵਿਸਤਾਰ ਨਾਲ ਦੱਸ ਰਹੇ ਸੀ, ਮੈਂ ਸਿਰਫ ਸਵਾਲ ਲੈਣਾ ਚਾਹੁੰਦਾ ਵਾਂ ਵੀ ਜਿਹੜਾ ਗੁਰਦੁਆਰਾ ਵਾ, ਗੁਰੂ ਸਾਹਿਬਾਨਾਂ ਨੇ ਇੱਕ ਤਾਂ ਸਿੱਖ ਸੰਗਤ ਨੂੰ ਇਕੱਠਿਆਂ ਕਰਨ ਵਾਸਤੇ, ਹਾਂਜੀ, ਵੀ ਸੰਗਤ ਜੁੜੇਗੀ ਇੱਥੇ ਬੈਠ ਕੇ, ਕੋਈ ਇੱਕ ਇਹਨਾਂ ਦੇ ਵਿੱਚੋਂ ਉੱਠੇਗਾ, ਉਹ ਬੈਠ ਕੇ ਇਹਨਾਂ ਨੂੰ ਗੁਰਬਾਣੀ ਦੀ ਗੱਲ ਸਮਝਾਊਗਾ। ਜਿਵੇਂ ਦੱਸਿਆ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ 22 ਮੰਜੀਆਂ, ਫਿਰ 52 ਪੀੜ੍ਹੇ ਵੀ ਜਿਹੜੇ ਸਥਾਪਿਤ ਕੀਤੇ ਆ। ਉਹ ਜਿਹੜੇ ਗੁਰੂ ਸਾਹਿਬਾਨਾਂ ਨੇ 22 ਮੰਜੀਆਂ ਸਥਾਪਿਤ ਕੀਤੀਆਂ, ਉਹ ਪ੍ਰਚਾਰਕਾਂ ਨੂੰ ਅਲੱਗ-ਅਲੱਗ ਪਿੰਡਾਂ ਵਿੱਚ ਭੇਜਿਆ ਗਿਆ ਸੀ। ਉਹਨਾਂ ਦੀ ਕੀ ਡਿਊਟੀ ਲੱਗੀ ਸੀ?
ਉਹਨਾਂ ਦੀ ਡਿਊਟੀ ਸੀ ਭਈ ਪਹਿਲਾਂ ਇੱਕ ਪ੍ਰਚਾਰ ਕਰਨਾ ਸਿੱਖੀ ਦਾ, ਠੀਕ ਹੈ, ਭਾਵ ਕਿ ਸੱਚ ਦਾ ਪ੍ਰਚਾਰ। ਫਿਰ ਉੱਥੇ ਜਿਹੜੀ, ਕਿਉਂਕਿ ਜਦੋਂ ਵੀ ਕੋਈ ਵੀ ਧਾਰਮਿਕ ਸੰਸਥਾ ਚੱਲਦੀ ਹੈ, ਉਹਨੂੰ ਮਾਇਕ ਸਹਾਇਤਾ ਦੀ ਵੀ ਲੋੜ ਪੈਂਦੀ ਹੈ। ਬਿਲਕੁਲ। ਤੇ ਉਹ ਜਦੋਂ ਸਿੱਖ ਸ਼ਰਧਾ ਦੇ ਵਿੱਚ ਆ ਕੇ ਆਪਣੀ ਕਿਰਤ ਕਮਾਈ ਚੋਂ ਕੁਝ ਦਸਵੰਧ ਕੱਢਦੇ ਸੀ, ਉਹ ਭੇਟਾ ਦਿੰਦੇ ਸੀ, ਤੇ ਉਹ ਪ੍ਰਚਾਰਕ ਫਿਰ ਗੁਰੂ ਸਾਹਿਬ ਜੀ ਦੇ ਕੋਲੇ ਉਹ ਲੈ ਕੇ ਆਉਂਦੇ ਸੀ। ਇਸ ਤਰੀਕੇ ਦੇ ਨਾਲ ਉਹ ਸਾਰਾ ਸਿਸਟਮ ਚੱਲਦਾ ਸੀਗਾ। ਤੇ ਜਿਉਂ-ਜਿਉਂ ਗੁਰੂ ਪਾਤਸ਼ਾਹ ਜੀ ਦੇ ਅੱਗੇ ਗੁਰੂ ਰਾਮਦਾਸ ਜੀ ਆ ਗਏ, ਗੁਰੂ ਰਾਮਦਾਸ ਜੀ ਨੇ ਉਹਨਾਂ 74 ਪ੍ਰਚਾਰਕਾਂ ਨੂੰ ਮਸੰਦਾਂ ਦਾ ਨਾਂ ਦੇ ਕੇ ਤੇ ਅੱਗੇ ਹੋਰ ਪ੍ਰਚਾਰਕ ਨਿਯੁਕਤ ਕੀਤੇ ਤੇ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੋਂ ਤੱਕ ਵੀ ਆ ਸਕਦੇ ਸੀ, ਅਸਲ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਹੀ ਪ੍ਰਚਾਰਕ ਪਾਤਸ਼ਾਹ ਜੀ ਨੇ ਭੇਜੇ ਵੀ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ। ਸਿੱਖੀ ਦਾ ਮੂਲ ਸਿਧਾਂਤ ਸੀ ਇੱਕ ਓੰਕਾਰ।
ਇੱਕ ਓੰਕਾਰ।
ਕਿਉਂਕਿ ਦੁਨੀਆ ਜਿਹੜੀ ਇਹ ਦੁਬਿਧਾ 'ਚ ਪਈ ਸੀ ਰੱਬ ਦੇ ਨਾਂ ਤੇ। ਹਰ ਕੋਈ ਕਹਿੰਦਾ ਸੀ ਮੇਰੇ ਕੋਲੇ ਰੱਬ ਹੈ ਤੇ ਮੇਰਾ ਆਹ ਰੱਬ ਚੰਗਾ ਤੇ ਆਹ ਰੱਬ ਮਾੜਾ ਹੈ। ਤੇ ਉਹ ਰੱਬ ਦੇ ਨਾਂ ਤੇ ਬੁੱਤ ਵੀ ਬਣ ਗਏ, ਰੱਬ ਦੇ ਨਾਂ ਤੇ ਹੋਰ ਕਈ ਕੁਝ ਬਣ ਗਿਆ, ਲੜਾਈ ਝਗੜੇ ਵੱਧ ਗਏ। ਤੇ ਪਾਤਸ਼ਾਹ ਜੀ ਨੇ ਕਿਹਾ ਵੀ ਇੱਕ ਓੰਕਾਰ ਦਾ ਸਿਧਾਂਤ ਇਸ ਗੁਰਦੁਆਰੇ ਚੋਂ ਦਿੱਤਾ ਜਾਏਗਾ, ਪਰਮਾਤਮਾ ਇੱਕ ਹੈ। ਇੱਕ ਨਾਲ ਰੋਟੀ ਪਾਣੀ ਦਾ, ਪ੍ਰਸ਼ਾਦੇ ਦਾ ਪ੍ਰਬੰਧ ਕਰ ਦਿੱਤਾ, ਲੰਗਰ ਚੱਲ ਗਏ, ਨਾਲ ਦਵਾਈਆਂ ਦਾ ਪ੍ਰਬੰਧ ਹੋ ਗਿਆ। ਆਪਾਂ ਜਦੋਂ ਗੁਰੂ ਅਮਰਦਾਸ ਜੀ ਦਾ ਸਮਾਂ ਪੜ੍ਹਦੇ ਹਾਂ, ਜਦੋਂ ਪਾਤਸ਼ਾਹ ਜੀ ਦੇ ਕੋਲੇ ਇੱਕ ਵੈਦ ਭਾਈ ਲਾਲੋ ਨਾਮ ਦਾ ਰਹਿੰਦਾ ਸੀਗਾ, ਤੇ ਉਹਨਾਂ ਦੇ ਕੋਲੇ ਦਵਾਈ ਵੀ ਦਵਾਈ ਜਾਂਦੀ ਸੀ, ਤੇ ਜਿਹੜੇ ਮਾਨਸਿਕ ਤੌਰ ਤੇ ਰੋਗੀ ਸੀ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਗਿਆਨ ਦੀ ਦਵਾਈ ਦਿੱਤੀ ਜਾਂਦੀ ਸੀ ਤੇ ਬਾਹਰੋਂ ਸਰੀਰ ਦੀ ਦਵਾਈ ਦਿੱਤੀ ਜਾਂਦੀ ਸੀ।
ਵਾਹਿਗੁਰੂ।
ਇਸ ਤਰੀਕੇ ਨਾਲ ਅੱਗੇ ਅੱਗੇ ਚੱਲਦਿਆਂ ਗੁਰੂ ਹਰਰਾਏ ਸਾਹਿਬ ਜੀ ਦੇ ਸਮੇਂ ਬਹੁਤ ਵੱਡੇ ਦਵਾਖਾਨੇ ਹੋ ਗਏ। ਪਾਤਸ਼ਾਹ ਜੀ ਦੇ ਕੋਲੇ ਸਿੱਖ ਵੀ ਰਹਿੰਦੇ ਸੀ। ਛੇਵੇਂ ਪਾਤਸ਼ਾਹ ਸਮੇਂ ਤੇ ਵੀ ਜਿਹੜੇ ਸਿੱਖ ਗੁਰੂ ਘਰ 'ਚ ਰਹਿੰਦੇ ਸੀ, ਉਹ ਸ਼ਸਤਰ ਵਿਦਿਆ ਵੀ ਜਾਣਦੇ ਸੀ, ਉਹ ਗਿਆਨ ਵੀ ਜਾਣਦੇ ਸੀ, ਏਕਤਾ ਵੀ ਜਾਣਦੇ ਸੀ। ਇਸੇ ਕਰਕੇ ਜਦੋਂ ਦੁਸ਼ਮਣ ਚੜ੍ਹ ਕੇ ਆਉਂਦਾ ਸੀ ਤੇ ਇਹ ਉਹਦੇ ਨਾਲ ਲੜਾਈ ਵੀ ਲੜ ਸਕਦੇ ਸੀ, ਜਿੱਤਦੇ ਵੀ ਰਹੇ। ਤੇ ਏਦਾਂ ਚੱਲਦੇ ਚੱਲਦਿਆਂ ਗੁਰਦੁਆਰੇ ਦੀ ਬੜੀ ਮਹਾਨਤਾ ਬਣ ਗਈ।
ਤੇ ਹਰ ਇੱਕ ਸਿੱਖ ਗੁਰੂ ਘਰ ਨੂੰ ਸਭ ਤੋਂ ਜ਼ਿਆਦਾ ਮਹੱਤਵ ਦਿੰਦਾ ਸੀ। ਜਦੋਂ ਆਪਾਂ ਉਸ ਤੋਂ ਬਾਅਦ ਪੜ੍ਹਦੇ ਹਾਂ, ਗੁਰੂ ਪਾਤਸ਼ਾਹ ਜੀ ਦੇ ਜੀਵਨ ਤੋਂ ਬਾਅਦ ਦਰਬਾਰ ਸਾਹਿਬ ਨੂੰ ਕਬਜ਼ੇ 'ਚ ਲੈ ਲੈਂਦੇ ਸੀ ਤੇ ਕਹਿੰਦੇ ਕੋਈ ਮੱਥਾ ਨਹੀਂ ਟੇਕ ਸਕਦਾ, ਤੇ ਸਿੱਖ ਆਪਣੀਆਂ ਜਾਨਾਂ ਵਾਰ ਕੇ ਵੀ ਕਹਿੰਦੇ ਸੀ ਅਸੀਂ ਆਪਣੇ ਗੁਰੂ ਦੇ ਦਰਸ਼ਨ ਕਰਨੇ ਆ ਤੇ ਅਸੀਂ ਮੱਥਾ ਟੇਕ ਕੇ ਦਿਖਾਵਾਂਗੇ।
ਗੁਰਦੁਆਰੇ ਦਾ ਸੰਬੰਧ ਤੇ ਗੁਰਬਾਣੀ, ਇਹ ਇਕੱਠੇ ਨੇ?
ਹਾਂਜੀ।
ਗੁਰਦੁਆਰੇ ਦਾ ਅਸਲ ਮਕਸਦ ਜਿਹੜਾ ਗੁਰੂ ਸਾਹਿਬਾਨਾਂ ਨੇ ਸਥਾਪਿਤ ਕੀਤਾ ਸੀ, ਜਿੱਥੇ ਗੁਰੂ ਸਾਹਿਬਾਨ ਮਹਾਰਾਜ ਨੇ ਗੁਰਦੁਆਰਾ ਬਣਾ ਕੇ, ਆਪਾਂ ਉਹਨੂੰ ਗੁਰਦੁਆਰਾ ਆਖਦੇ ਹਾਂ, ਪਹਿਲਾਂ ਧਰਮਸ਼ਾਲਾ ਸੀ।
ਹਾਂਜੀ।
ਹਨਾ, ਗੁਰਦੁਆਰਾ ਗੁਰੂ ਅਮਰਦਾਸ ਜੀ ਨੇ ਸ਼ਾਇਦ ਲਫ਼ਜ਼ ਵਰਤਿਆ ਹੈ। ਗੁਰੂ ਦਾ ਦਰ, ਗੁਰੂ ਦਾ ਘਰ। ਕੀ ਗੁਰਦੁਆਰੇ ਕੱਲਾ ਗੁਰਬਾਣੀ ਸਿਖਾਈ ਜਾਂਦੀ ਸੀ? ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਗੁਰੂ ਅੰਗਦ ਦੇਵ ਜੀ ਨੇ ਨਾਲ ਮੱਲ ਅਖਾੜੇ ਸ਼ੁਰੂ ਕੀਤੇ, ਨਾਲ ਗੁਰਮੁਖੀ ਸ਼ੁਰੂ ਕੀਤੀ।
ਹਾਂਜੀ।
ਤੁਸੀਂ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸਿਓ ਸਾਨੂੰ ਵੀ ਗੁਰਦੁਆਰੇ ਦੇ ਵਿੱਚ ਕਿਹੜੇ-ਕਿਹੜੇ ਕਾਰਜ ਗੁਰੂ ਸਾਹਿਬਾਨਾਂ ਨੇ ਕੀਤੇ ਤੇ ਹੋਣੇ ਚਾਹੀਦੇ ਆ?
ਗੁਰਦੁਆਰਾ ਸਾਹਿਬ ਦੇ ਵਿੱਚ ਜੀ ਜਿੰਨੇ ਵੀ ਜੀਵਨ ਦੇ ਝਮੇਲੇ ਸੀਗੇ, ਇਹਨਾਂ ਸਾਰਿਆਂ ਦੇ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਹੁੰਦਾ ਸੀ।
ਅੱਛਾ।
ਜਿਸ ਜਿਸ ਨੂੰ ਜਿਹੜੀ ਲੋੜ ਪੈਂਦੀ ਹੈ, ਜਿਵੇਂ ਛੇਵੇਂ ਪਾਤਸ਼ਾਹ ਦੇ ਸਮੇਂ ਤੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਚਾਲੂ ਹੁੰਦੇ ਸੀ। ਉੱਥੇ ਜਿਹੜੇ ਮਸਲੇ ਸਰਕਾਰ ਵੀ ਨਹੀਂ ਸੀ ਦਾ ਹੱਲ ਕਰ ਸਕਦੀ, ਉਹ ਸਿੱਖ ਆਪਣੇ ਗੁਰੂ ਕੋਲੇ ਆ ਕੇ ਹੱਲ ਕਰਾਉਂਦੇ ਸੀ।
ਅੱਛਾ, ਇੰਨੀ ਪਾਵਰ।
ਇੰਨੀ ਪਾਵਰ ਸੀ, ਇੱਕ ਇੰਨੀ ਸ਼ਰਧਾ ਸੀ, ਭਾਵਨਾ ਸੀ ਸਿੱਖਾਂ ਦੇ ਵਿੱਚ।
ਵੀ ਜੇ ਗੁਰੂ ਸਾਹਿਬ ਜੀ ਕੋਲ ਜਾਵਾਂਗੇ, ਹਾਂਜੀ। ਉੱਥੇ ਗੁਰੂ ਸਾਹਿਬ ਜੀ ਜਦੋਂ ਫੈਸਲਾ ਕਰਨਗੇ ਸੰਗਤ ਵਿੱਚ, ਹਾਂਜੀ। ਉਹ ਸਾਰਿਆਂ ਨੂੰ ਪ੍ਰਵਾਨ ਹੋਊਗਾ।
ਹਾਂਜੀ।
Very good.
ਜੇ ਕੋਈ ਗਰੀਬ ਧੀ ਸੀ, ਉਹਦਾ ਵਿਆਹ ਨਹੀਂ ਹੋ ਸਕਦਾ, ਉੱਥੇ ਉਹ ਪੈਸੇ ਵੀ ਦਿੱਤੇ ਜਾਂਦੇ ਸੀ, ਗੁਰੂ ਸਾਹਿਬ ਦੇ ਕੋਲੇ ਜਾ ਕੇ ਬੇਨਤੀ ਕਰਦੇ ਸੀ। ਇੱਥੋਂ ਤੱਕ ਆਪਾਂ ਪੜ੍ਹਦੇ ਹਾਂ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਤੇ ਜਦੋਂ ਕਿਸੇ ਹਿੰਦੂ ਧਰਮ ਦੇ ਵੀਰ ਨੇ ਆ ਕੇ ਗੁਰੂ ਸਾਹਿਬ ਜੀ ਨੂੰ ਕਿਹਾ ਵੀ ਮੈਨੂੰ ਨਾ ਪੈਸੇ ਚਾਹੀਦੇ ਆ, ਮਾਲੀ ਸਹਾਇਤਾ ਚਾਹੀਦੀ ਹੈ ਕਿਸੇ ਕਾਰਜ ਵਾਸਤੇ, ਤੇ ਪਾਤਸ਼ਾਹ ਜੀ ਨੇ ਕਿਹਾ ਵੀ ਸਾਡੇ ਸਿੱਖ ਸਰਹੰਦ ਰਹਿੰਦੇ ਆ ਤੇ ਉਹਨਾਂ ਦੇ ਕੋਲੇ ਜਾਓ। ਉੱਥੇ ਗਿਆ ਤੇ ਉਹ ਜਿਹੜੀ ਗੱਲ ਵਿਚਾਰ ਜਦੋਂ ਚਰਚਾ ਉਹਨਾਂ ਦੀ ਚੱਲੀ, ਉਹ ਤੁਰਿਆ ਜਾ ਰਿਹਾ ਸੀ, ਕਿੰਨਾ ਉਦੋਂ ਨਾ ਇੱਕ ਭਾਵਨਾ ਕਿੰਨੀ ਉੱਚੀ ਸੀ ਸਿੱਖਾਂ ਦੀ। ਕਹਿੰਦੇ ਕਿਸੇ ਦੀ ਡੈਥ ਹੋਈ ਸੀ, ਮੌਤ ਹੋਈ, ਤੇ ਉਹ ਅਰਥੀ ਲੈ ਕੇ ਜਾ ਰਹੇ ਆ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਜਾਂਦੇ ਆ। ਤੇ ਉਸ ਜਿਹੜਾ ਵੀਰ ਗਿਆ ਵਾ ਇੱਥੋਂ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਪੈਸੇ ਲੈਣ ਵਾਸਤੇ, ਉਹਦੇ ਮਨ ਤੇ ਬੜਾ ਪ੍ਰਭਾਵ ਪਿਆ ਤੇ ਉਹ ਜਦੋਂ ਸਿੱਖਾਂ ਨੂੰ ਮਿਲਿਆ, ਉਹਨੇ ਜਾ ਕੇ ਕਿਹਾ ਵੀ ਪਾਤਸ਼ਾਹ ਜੀ ਨੇ ਮੈਨੂੰ ਤੁਹਾਡੇ ਕੋਲੇ ਮਦਦ ਲੈਣ ਵਾਸਤੇ ਭੇਜਿਆ ਏ ਤੇ ਪਾਤਸ਼ਾਹ ਜੀ ਨੇ ਭੇਜਿਆ। ਤੇ ਸਿੱਖਾਂ ਨੇ ਕਿਹਾ, ਜੀ ਆਇਆਂ ਨੂੰ, ਅਸੀਂ ਤੁਹਾਡੀ ਮਦਦ ਕਰਾਂਗੇ। ਓਨੇ ਚਿਰ 'ਚ ਉਹ ਗੱਲ ਵਿਚਾਰ ਚਰਚਾ ਚੱਲ ਪਈ ਤੇ ਉਹਨੇ ਕਿਹਾ ਵੀ ਹੁਣੇ ਨਾ ਮੈਂ ਇੱਕ ਅਰਥੀ ਜਾਂਦੀ ਦੇਖੀ ਹੈ ਤੇ ਉਹ ਸ਼ਾਂਤੀ ਦੇ ਵਿੱਚ ਸ਼ਬਦ ਪੜ੍ਹਦੇ ਜਾਂਦੇ ਸੀਗੇ ਤੇ ਉਹ ਤੇ ਮੌਤ ਹੋਈ ਸੀ। ਤੇ ਸਿੱਖਾਂ ਨੇ ਕਿਹਾ, ਤੁਹਾਡੇ ਕੀ ਕਰਦੇ ਆ? ਕਹਿੰਦੇ ਜੀ ਸਾਡੇ ਤਾਂ ਰੋਂਦੇ ਆ, ਕੁਰਲਾਂਦੇ ਆ। ਉਹ ਕਹਿੰਦੇ ਜਦੋਂ ਕੋਈ ਜਨਮ ਲੈਂਦਾ ਉਦੋਂ? ਕਹਿੰਦੇ ਜੀ ਉਹ ਫਿਰ ਖੁਸ਼ੀਆਂ ਮਨਾਉਂਦੇ ਆ। ਤੇ ਸਿੱਖ ਕਹਿਣ ਲੱਗੇ ਵੀ ਭਾਈ ਅਸੀਂ ਤੈਨੂੰ ਪੈਸਾ ਨਹੀਂ ਦੇ ਸਕਦੇ, ਗੁਰੂ ਸਾਹਿਬ ਜੀ ਨੇ ਭੇਜਿਆ, ਸਿਰ ਮੱਥੇ ਹੈ, ਪਰ ਤੁਸੀਂ ਜਦੋਂ ਪੈਸਾ ਲੈਣਾ ਹੈ ਤੇ ਉਦੋਂ ਕੁਝ ਹੋਰ, ਤੇ ਜਦੋਂ ਮੋੜਨਾ ਪਿਆ ਉਦੋਂ ਤੁਸੀਂ ਕੁਝ ਹੋਰ ਹੋ ਜਾਣਾ। ਭਾਵ ਕਿ ਜਦੋਂ ਪ੍ਰਮਾਤਮਾ ਨੇ ਜਨਮ ਦਿੱਤਾ ਤੁਸੀਂ ਖੁਸ਼ੀਆਂ ਮਨਾਉਂਦੇ, ਜਦੋਂ ਉਹ ਲੈ ਕੇ ਜਾਂਦਾ ਉਦੋਂ ਤੁਸੀਂ ਰੋਂਦੇ ਕੁਰਲਾਂਦੇ ਜੇ। ਇਹ ਤਾਂ ਸੌਦਾ ਸੈੱਟ ਨਾ ਹੋਇਆ। ਇੱਕ ਦੁਕਾਨ ਚਲਾ ਰਹੇ ਨੇ, ਉਹਨਾਂ ਸਿੱਖਾਂ ਦੀ ਸੋਚ ਦਾ ਲੈਵਲ ਦੇਖੋ ਕਿੰਨਾ ਉੱਚਾ ਹੈ। ਗੁਰੂ ਘਰ ਚ ਕਿਤੇ ਕਿਤੇ ਆਉਂਦੇ ਹੋਣਗੇ। ਬਿਲਕੁਲ। ਪਰ ਲੈਵਲ ਕਿੰਨਾ ਉੱਚਾ ਹੈ ਵੀ ਸਾਡੇ ਗੁਰੂ ਦਾ ਸਿਧਾਂਤ ਹੈ ਵੀ ਜੋ ਆਇਆ ਉਹਨੇ ਜਾਣਾ ਵਾ। ਆਏ ਦਾ ਵੀ ਸ਼ੁਕਰਾਨਾ ਹੈ ਤੇ ਜਾਣ ਦਾ ਵੀ ਸ਼ੁਕਰਾਨਾ ਹੈ।
ਠੀਕ ਆ।
ਇਹ ਇੰਨਾ ਵੱਡਾ ਸਿਧਾਂਤ ਸੀ। ਤੇ ਜਦੋਂ ਆਪਾਂ ਅੱਗੇ ਆਉਂਦੇ ਆ, ਗੁਰਦੁਆਰਾ ਸਾਹਿਬ ਤੋਂ ਬਹੁਤ ਜ਼ਿਆਦਾ ਯਾਨੀ ਕਿ ਮਹਾਨਤਾ ਸੀਗੀ। ਇੱਥੋਂ ਤੱਕ ਜਦੋਂ ਆਪਾਂ 1726 ਦਾ ਘਟਨਾ ਪੜ੍ਹਦੇ ਹਾਂ, ਸੰਤ ਬਾਬਾ ਤਾਰਾ ਸਿੰਘ ਜੀ ਵਾਂ, ਉਹਨਾਂ ਨੇ ਕਿੰਨੇ ਸਿੱਖ ਉੱਥੇ ਜੰਗੀ ਜੌਹਰਾਂ ਵਾਲੇ ਰੱਖੇ ਸੀ। ਜਦੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਏ ਤੇ ਉਹ ਅੱਗੇ ਡਟ ਕੇ ਮੁਕਾਬਲਾ ਕਰਦੇ ਨੇ, ਤੇ ਜਿਹਨੂੰ ਕਿਸੇ ਨੂੰ ਸ਼ਰਨ ਦੀ ਲੋੜ ਪੈਂਦੀ ਸੀ, ਉਹ ਗੁਰਦੁਆਰੇ ਆਉਂਦਾ ਸੀ ਭਈ ਇੱਥੋਂ ਇਦੋਂ ਵੱਡੀ ਕੋਈ ਜਗ੍ਹਾ ਨਹੀਂ ਹੈਗੀ ਵੀ ਸਾਡੀ ਜਿੱਥੇ ਮਾਲੀ ਮਦਦ ਤੇ ਸਾਡੀ ਜਾਨ ਦੀ ਰੱਖਿਆ ਹੋ ਸਕੇ।
ਠੀਕ ਹੈ।
ਤੇ ਇਹ ਗੁਰਦੁਆਰਾ ਸਾਹਿਬ ਦੀ ਮਹਾਨਤਾ ਬਹੁਤ ਹੈ, ਪਰ ਜਦੋਂ ਆਪਾਂ ਅੱਜ ਦੇ ਸਮੇਂ ਤੇ ਆਪਾਂ ਗੱਲ ਕਰਦੇ
ਮੈਂ ਉਹੀ ਤੁਹਾਡੇ ਕੋਲ ਸਵਾਲ ਲੈਣਾ ਚਾਹੁੰਦਾ ਸੀ। ਤੁਸੀਂ ਦੋ ਉਦਾਹਰਨਾਂ ਦਿੱਤੀਆਂ ਵੀ ਸਿੱਖ ਗੁਰਦੁਆਰੇ ਦੇ ਵਿੱਚ ਜੰਗ ਵੀ ਨਹੀਂ ਲੜਦੇ ਛੇਤੀ ਕੀਤਾ, ਵੀ ਗੁਰਦੁਆਰੇ ਨੂੰ ਸ਼ਰਨ ਮਿਲ, ਜਿਹੜਾ ਗੁਰਦੁਆਰਾ ਉਹ ਸ਼ਰਨ ਮਿਲ ਗਈ ਤੇ ਉਹਨੂੰ ਸਿੱਖਾਂ ਨੇ ਕਿਹਾ ਵੀ ਗੁਰੂ ਦੀ ਸ਼ਰਨ ਚ ਆ ਗਿਆ ਹੈ। ਭਾਵੇਂ ਦੁਸ਼ਮਣ ਵੀ ਹੈ ਤਾਂ ਵੀ ਆਪਣਾ ਹੈ। ਅਗਲੀ ਗੱਲ, ਤੁਸੀਂ ਇੱਕ ਗੱਲ ਹੋਰ ਕੀਤੀ ਵੀ ਗੁਰਦੁਆਰੇ ਦੇ ਵਿੱਚ ਜਿਹੜਾ ਵਾ ਗੁਰੂ ਸਾਹਿਬਾਨਾਂ ਨੇ, ਸਿੱਖਾਂ ਨੇ ਇੱਕ ਹਰੇਕ ਬੰਦੇ ਦੀ ਆਏ ਹੋਏ ਦੀ ਗੱਲ ਸੁਣੀ ਤੇ ਫੈਸਲਾ ਕੀਤਾ। ਵੀ ਇੱਥੋਂ ਤੱਕ ਵੀ ਇੰਨੀ ਪਾਵਰ ਰੱਖਦਾ ਸੀ ਗੁਰਦੁਆਰਾ ਵੀ ਲੋਕ ਸਮਝਦੇ ਸਨ ਵੀ ਜਿਹੜਾ ਮਸਲਾ ਨਹੀਂ ਕਿਤੇ ਹੱਲ ਹੋ ਰਿਹਾ, ਗੁਰਦੁਆਰੇ ਹੱਲ ਕਰਾਂਗੇ। ਪਰ ਅੱਜ ਦਾ ਅਜੋਕਾ ਜਿਹੜਾ ਸਾਡਾ ਢਾਂਚਾ ਹੈ, ਅਜੋਕਾ ਜਿਹੜਾ ਅਸੀਂ ਸਮਾਜ ਦੇ ਵਿੱਚ ਵਿਚਰ ਕੇ ਵੇਖ ਰਹੇ ਹਾਂ, ਇੱਥੇ ਤੇ ਇੰਝ ਲੱਗਦਾ ਵੀ ਜਿੰਨੇ ਮਸਲੇ ਸਾਡੇ ਗੁਰਦੁਆਰੇ 'ਚ ਬਣ ਗਏ ਨੇ, ਘਰਾਂ 'ਚ ਨਹੀਂ ਹੋਣੇ। ਇਹਦਾ ਕੀ ਰੀਜ਼ਨ ਹੈ?
ਅੱਜ ਦਾ ਜਿਹੜਾ ਮਸਲਾ ਜੀ, ਉਹ ਬਾਣੀ ਤੋਂ ਟੁੱਟਣ ਕਰਕੇ ਹੈ। ਜਿੱਦਾਂ ਆਪਾਂ ਬਾਣੀ ਤੋਂ ਟੁੱਟ ਗਏ ਆ, ਹੁਣ ਫਰਜ਼ ਕਰ ਲਓ ਤੁਸੀਂ, ਆਪਾਂ ਪ੍ਰਚਾਰ ਹੀ ਕਰਨਾ ਚਾਹੀਏ ਗੁਰਦੁਆਰੇ ਦੇ ਵਿੱਚ, ਤੇ ਅੱਜ ਜਿਹੜੇ ਪ੍ਰਬੰਧਕ ਆ, ਚਲੋ ਪ੍ਰਬੰਧ ਵਧੀਆ ਕਰਦੇ ਨੇ, ਪਰ ਗੁਰਮਤਿ ਦੀ ਇੰਨੀ ਉਹਨਾਂ ਨੂੰ ਨਾ ਸੋਝੀ ਹੋਣ ਕਰਕੇ ਉਹ ਸਵਾਲ ਕੀ ਕਰਦੇ, ਕਹਿੰਦੇ ਪ੍ਰਚਾਰਕ ਨੂੰ ਭਈ ਤੁਸੀਂ ਪੀਰਾਂ ਦੇ ਸੰਬੰਧ ਤੇ ਨਹੀਂ ਬੋਲ ਸਕਦੇ, ਤੁਸੀਂ ਨਸ਼ਿਆਂ ਤੇ ਬਾਲ ਕੱਟਿਆਂ ਤੇ ਬਹੁਤਾ ਨਾ ਬੋਲਿਓ। ਕਿਉਂ? ਆ ਨਾ ਸੰਗਤ ਆਪਣੀ ਨਾਰਾਜ਼ ਹੁੰਦੀ ਹੈ। ਵਹਿਮਾਂ ਭਰਮਾਂ ਤੇ ਬੋਲਦੇ ਆ। ਮੈਂ ਇੱਕ ਥਾਂ ਤੇ ਬੋਲਤਾ ਭਈ ਆ ਜਿਹੜੇ ਜੰਡ ਨੂੰ ਤੁਸੀਂ ਮੱਥਾ ਟੇਕੀ ਜਾਂਦੇ ਜੇ ਨਾ, ਇਹ ਜੰਡ ਨਾ ਘੋੜਾ ਬੱਧਾ ਸੀ ਗੁਰੂ ਸਾਹਿਬ ਨੇ। ਤੁਸੀਂ ਕਹਿੰਦੇ ਜੇ ਘੋੜਾ ਬੱਧਾ ਸੀ, ਤੇ ਗੁਰੂ ਸਾਹਿਬ ਸਾਡੇ ਗੁਰੂ ਨੇ, ਨਾ ਕਿ ਘੋੜਾ ਸਾਡਾ ਗੁਰੂ ਹੈ। ਜਿੱਥੇ ਗੁਰੂ ਸਾਹਿਬ ਜੀ ਬੈਠੇ ਆ, ਜਿਹੜੀ ਜਗ੍ਹਾ ਤੇ ਉਹਨਾਂ ਨੇ ਪ੍ਰਕਾਸ਼ ਕੀਤਾ ਵਾ, ਜਿਹੜਾ ਗਿਆਨ ਦਿੱਤਾ, ਉਹਨੂੰ ਮੰਨੋ। ਤੇ ਮੈਨੂੰ ਪ੍ਰਬੰਧਕਾਂ ਨੇ ਆ ਕੇ ਕਿਹਾ, ਭਾਈ ਸਾਹਿਬ ਜੀ, ਤੁਸੀਂ ਥੋੜਾ ਬੜਾ ਚਿਰ ਡਿਊਟੀ ਕਰੋਗੇ, ਪਰ ਸਾਡਾ ਤੇ ਇੱਥੇ ਮਸਲਾ ਵਾ, ਪੈਸੇ ਇਕੱਠੇ ਹੁੰਦੇ, ਇੱਥੇ ਪਤਾ ਕਿੰਨਾ ਚੜ੍ਹਾਵਾ ਚੜ੍ਹਦਾ ਜੰਡ ਨੂੰ। ਤੇ ਉਹ ਇਸ ਕਰਕੇ ਅੱਜ ਕੱਲ੍ਹ ਜਿਹੜਾ ਨਾ ਉਹ ਮਸਲਾ ਕੁਝ ਹੋਰ ਬਣ ਗਿਆ।
ਮਤਲਬ ਗੁਰੂ ਸਾਹਿਬਾਨਾਂ ਦੇ ਵੇਲੇ ਜਿਹੜੇ ਗੁਰਦੁਆਰਿਆਂ ਦੇ ਪ੍ਰਬੰਧ ਲਾਏ ਜਾਂਦੇ ਸਨ, ਉਹ ਕਿਹੋ ਜਿਹੇ ਹੁੰਦੇ ਸਨ?
ਗੁਰੂ ਸਾਹਿਬ ਦੇ ਸਮੇਂ ਦੇ ਪ੍ਰਬੰਧਕ ਸੀ ਜਿਹੜੇ, ਉਹ ਗਿਆਨਵਾਨ ਸਨ।
ਠੀਕ ਹੈ।
ਸੂਝਵਾਨ ਹੋਣ
ਨੀਤੀ ਹੈ ਸੀ, ਗੁਰੂ ਨੀਤੀ ਬਣਾਈ, ਨੀਤੀ ਘੜੀ ਸੀ।
ਹਾਂਜੀ।
ਇਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਆ।
ਕੋਈ ਜਿੱਦਾਂ ਆਪਾਂ ਕਹਿ ਦਿੰਦੇ ਵੀ ਬਾਬਾ ਬੁੱਢਾ ਸਾਹਿਬ ਜੀ ਉਸ ਸਮੇਂ ਗ੍ਰੰਥੀ ਲੱਗੇ, ਤੇ ਬਾਬਾ ਬੁੱਢਾ ਸਾਹਿਬ ਜੀ ਗ੍ਰੰਥੀ ਵੀ ਨੇ ਤੇ ਨਾਲ ਉਹ ਕਿਸਾਨ ਵੀ ਨੇ, ਖੇਤੀਬਾੜੀ ਵੀ ਕਰਦੇ ਨੇ।
ਬੀੜ ਸਾਹਿਬ।
ਬੀੜ ਸਾਹਿਬ। ਹੁਣ ਜਦੋਂ ਕੋਈ ਕਿਸਾਨ ਖੇਤੀ ਕਰਕੇ ਨਾਲ ਆਪਣਾ ਧਰਮ ਦਾ ਕਰਮ ਕਰਦਾ ਹੈ ਨਾ, ਉਹਦੀ ਨਿਮਰਤਾ ਬਣਦੀ ਰਹਿੰਦੀ ਹੈ। ਕਿਉਂਕਿ ਜਿਹੜਾ ਨਦੀਨ ਪੁੱਟ ਕੇ ਆ ਰਿਹਾ ਹੈ ਨਾ, ਉਹ ਆਪਣਾ ਗੁੱਸਾ ਜਾਂ ਆਪਣੀ ਜਿਹੜੀ ਅੰਦਰ ਦੀ ਭਾਵਨਾ ਉਹ ਕੱਢ ਆਇਆ। ਅੱਜ ਦਾ ਜਿਹੜਾ ਮਾਹੌਲ ਹੈ ਉਹ ਕਿਉਂ ਇਦਾਂ ਦਾ ਤਲਖੀ ਭਰਿਆ ਵਾ ਵੀ ਆ ਜਿਹੜਾ ਗ੍ਰੰਥੀ ਲੱਗ ਗਿਆ, ਉਹਨੂੰ 24 ਘੰਟੇ ਗੁਰਦੁਆਰੇ ਦੇ ਅੰਦਰ ਕੈਦ ਕੀਤਾ ਜਾਂਦਾ ਇੱਕ ਹਿਸਾਬ ਦਾ। ਭਾਵੇਂ ਕਿ ਡਿਊਟੀ ਸਵੇਰੇ ਸ਼ਾਮ ਦੀ ਹੈ, ਪਰ ਤੁਸੀਂ ਕਿਤੇ ਜਾ ਨਹੀਂ ਸਕਦੇ, ਕਿਸੇ ਨਾਲ ਬਹੁਤਾ ਬੋਲ ਨਹੀਂ ਸਕਦੇ। ਜਦੋਂ ਸਟੇਜ ਤੇ ਬਹਿ ਕੇ ਆਪਾਂ ਗੱਲ ਕਰਦੇ ਆ, ਫਿਰ ਕਹਿੰਦੇ ਤੁਸੀਂ ਇਹਨਾਂ ਵਿਸ਼ਿਆਂ ਤੇ ਨਹੀਂ ਬੋਲੋਗੇ। ਹੁਣ ਦੱਸੋ ਵੀ ਜਿਹੜੇ ਵਿਸ਼ੇ ਗੁਰਬਾਣੀ ਨੇ ਕਿਹਾ, ਹੁਣ ਦੁਬਿਧਾ ਨਾ ਪੜੂ ਹਰ ਬਿਨ ਹੋਰ ਨਾ ਪੂਜੂ ਮੜੇ ਮਸਾਨ ਨਾ ਜਾਈ।
ਬਿਲਕੁਲ।
ਹੁਣ ਇਹ ਜਦੋਂ ਸਿਧਾਂਤ ਆਪਣੇ ਸਾਹਮਣੇ ਹੋਏਗਾ ਤੇ ਆਪਾਂ ਕਿੱਦਾਂ ਰੁਕਾਂਗੇ?
ਬਿਲਕੁਲ।
ਹੁਣ ਗੁਰਦੁਆਰਾ ਸਾਹਿਬ 'ਚ ਬਹਿ ਕੇ ਤਾਂ ਕਹਿ ਨਹੀਂ ਸਕਦੇ ਭਈ ਤੁਸੀਂ ਵੀਰਵਾਰ ਚੱਲ ਜਿਓ।
ਬਿਲਕੁਲ।
ਗੁਰਦੁਆਰਾ ਸਾਹਿਬ 'ਚ ਕਹਿ ਕੇ ਬਹਿ ਕੇ ਤਾਂ ਆਪਾਂ ਇਹ ਨਹੀਂ ਕਰ ਸਕਦੇ ਵੀ ਤੁਸੀਂ ਸ਼ਨੀਵਾਰ ਜਾ ਕੇ ਤੇ ਉੱਥੇ ਤੇਲ ਤੇ ਮਾਂਹ ਦੀ ਦਾਲ ਚੜਾਇਓ। ਸਿਧਾਂਤ ਤਾਂ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਮੇਂ ਤੇ ਮਿਲਦੀ ਨਾ ਸਾਖੀ ਸ਼ਨੀ ਦੇਵਤੇ ਦੀ ਪੂਜਾ ਵਾਲੀ।
ਬਿਲਕੁਲ। ਕਹਿਣ ਤੋਂ ਭਾਵ ਵੀ ਜਿਹੜੀ ਗੱਲ ਗੁਰੂ ਸਾਹਿਬਾਨਾਂ ਦੀ ਬਾਣੀ 'ਚ ਲਿਖੀ ਹੋਈ ਹੈ, ਉਹ ਤਾਂ ਪ੍ਰਚਾਰ ਕਰ ਸਕਦੇ ਨੇ ਆਪਾਂ, ਪਰ ਪ੍ਰਬੰਧਕਾਂ ਦਾ ਮਸਲਾ ਕਿਉਂ ਇਦਾਂ ਦਾ ਬਣ ਗਿਆ ਵੀ ਉਹ ਰੋਕਦੇ ਕਿਉਂ ਆ?
ਹਾਂਜੀ ਹਾਂਜੀ,
ਕੀ ਕਮੀ ਉਹਨਾਂ 'ਚ, ਕੋਈ ਘਾਟ ਵਾ?
ਕਾਰਨ ਦੋ ਆ ਵੀਰ ਜੀ। ਇੱਕ ਤਾਂ ਹੈਗੇ ਆ ਪਾਰਟੀ ਬਾਜੀ।
ਹਰੇਕ ਪਿੰਡ
ਪਾਰਟੀ ਬਾਜੀ ਹੋਣ ਕਰਕੇ ਤੁਸੀਂ ਜੇ ਰਾਜਨੀਤੀ ਤੇ ਬੋਲਦੇ ਹੋ, ਅਗਲਾ ਕਹਿੰਦਾ ਸਾਡੀ ਪਾਰਟੀ ਤੇ ਬੋਲਤਾ, ਇਹ ਦੂਜਿਆਂ ਨੇ ਮੰਗਾਇਆ ਗ੍ਰੰਥੀ ਸਿੰਘ, ਇਹ ਤਾਂ ਸਾਡੇ ਤੇ ਬੋਲਦਾ। ਹੁਣ ਗ੍ਰੰਥੀ ਤਾਂ ਕਿਸੇ ਦਾ ਨਹੀਂ, ਗੁਰੂ ਦਾ ਹੈ।
ਹਾਂ
ਗ੍ਰੰਥੀ ਦਾ ਅਰਥ ਹੈ ਗ੍ਰੰਥ ਨੂੰ ਜਾਣਨ ਵਾਲਾ ਤੇ ਗ੍ਰੰਥ ਦੀ ਗੱਲ ਕਰਨ ਵਾਲਾ, ਗ੍ਰੰਥ ਦੀ ਸੰਭਾਲ ਕਰਨ ਵਾਲਾ।
ਬਿਲਕੁਲ।
ਉਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਤੇ ਜਿਹੜਾ ਸੁਣਨ ਵਾਲਾ ਹੈ ਉਹ ਕਹਿੰਦਾ ਨਹੀਂ ਨਹੀਂ, ਇਹਨੇ ਸਾਡੇ ਤੇ ਲਾ ਕੇ ਗੱਲ ਕੀਤੀ। ਅਸਲ 'ਚ ਹੁੰਦਾ ਕਿ ਅਸੀਂ ਪੁਰਾਣੇ ਸਮਿਆਂ 'ਚ ਵੀ ਜਦੋਂ ਸਿੱਖ ਕਥਾ ਕਰਦੇ ਸੀ ਨਾ, ਉਦੋਂ ਜਿਹੜੇ ਆਮ ਸਿੱਖ ਸੁਣਨ ਵਾਲੇ ਸੀ, ਸੰਗਤਾਂ ਸਰੋਤੇ ਸੀ, ਉਹ ਕਹਿੰਦੇ ਸੀ ਇਹ ਸਾਡੇ ਗੁਰੂ ਦੀ ਗੱਲ ਹੈ, ਅਸੀਂ ਗੁਰੂ ਦੀ ਗੱਲ ਸੁਣ ਰਹੇ ਹਾਂ।
ਹਾਂ,
ਅੱਜ ਕਹਿੰਦੇ ਆ ਵੀ ਸਾਡੇ ਫਲਾਣੇ ਪ੍ਰਚਾਰਕ ਨੇ ਐਂ ਬੋਲਤਾ।
ਇਹ ਪ੍ਰਚਾਰਕ ਦੀ ਗੱਲ ਬਣ ਗਈ।
ਅੱਜ ਪ੍ਰਚਾਰਕ ਦੀ ਗੱਲ ਹੋ ਗਈ, ਗੁਰੂ ਦਾ ਸਿਧਾਂਤ ਵਿੱਚੋਂ ਨਿਕਲ ਗਿਆ।
ਹਾਂ, ਮੈਂ ਤੁਹਾਨੂੰ ਇੱਕ ਅਖੀਰ ਤੇ ਸਵਾਲ ਕਰਨਾ ਚਾਹੁੰਦਾ, ਆਪਾਂ ਸੰਗਤ ਨੂੰ ਅਖੀਰ ਤੇ ਮੈਸੇਜ ਦਿਓ ਵੀ ਕੀ ਗੁਰਦੁਆਰਾ ਦਾ ਅਸਲ ਮਕਸਦ ਪ੍ਰਚਾਰ ਪ੍ਰਸਾਰ ਹੈ।
ਹਾਂਜੀ ਹਾਂਜੀ
ਗ੍ਰੰਥੀ ਉੱਥੇ ਰੱਖਿਆ ਗਿਆ ਹੈ, ਉੱਥੇ ਗੁਰੂ ਸੇਵਾਦਾਰ ਰੱਖਿਆ ਗਿਆ ਹੈ, ਉਹਨੇ ਗੁਰੂ ਦੀ ਗੱਲ ਸੁਣਾਉਣੀ ਹੈ।
ਹਾਂਜੀ
ਜੇ ਉਹ ਗੁਰੂ ਦੀ ਗੱਲ ਵਾਕਈ ਜਿਵੇਂ ਗੁਰੂ ਕਹਿ ਰਿਹਾ ਉਵੇਂ ਸੁਣਾਵਾਂਗੇ, ਸੁਧਾਰ ਹੋਊਗਾ।
ਹਾਂਜੀ ਹਾਂਜੀ
ਜੇ ਅਸੀਂ ਉਹਦੇ ਤੇ ਕੰਡੀਸ਼ਨਾਂ ਲਾਵਾਂਗੇ, ਉੱਤੇ ਪਾਬੰਦੀਆਂ ਲਾਵਾਂਗੇ, ਤੇ ਕਿਤੇ ਨਾ ਕਿਤੇ ਫਿਰ ਖਰੋਤ ਵੱਧਦੀ ਵੱਧਦੀ ਅੱਜ ਗੁਰਦੁਆਰੇ ਚਲੇਗੀ। ਜਦੋਂ ਆਪਾਂ ਵੇਖਦੇ ਹਾਂ ਗੁਰਦੁਆਰਿਆਂ ਦੇ ਵਿੱਚ ਪੱਗਾਂ ਲੱਥ ਰਹੀਆਂ ਨੇ, ਗੁਰਦੁਆਰਿਆਂ ਦੇ ਵਿੱਚ ਲੜਾਈਆਂ ਹੋ ਰਹੀਆਂ ਨੇ, ਗੁਰਦੁਆਰਿਆਂ ਦੇ ਵਿੱਚ ਤਲਖੀ ਵੱਧ ਰਹੀ ਹੈ, ਉਦੋਂ ਜਿਹੜਾ ਬਾਕੀ ਸੰਗਤੀ ਢਾਂਚਾ ਹੈ ਜਾਂ ਬਾਕੀ ਵੀਰ ਨੇ, ਭੈਣਾਂ ਨੇ, ਉਹ ਕਿਤੇ ਨਾ ਕਿਤੇ ਨਿਰਾਸ਼ਾ ਮਨ 'ਚ ਲੈ ਆਉਂਦੇ ਵੀ ਇੱਥੇ ਤਾਂ ਨਹੀਂ ਸੁਧਰਨਾ ਸੀ ਅਸੀਂ, ਇੱਥੇ ਨੂੰ ਸੁਧਾਰ ਮਿਲਣਾ ਸੀ, ਪਰ ਸਾਡਾ ਇੱਥੇ ਹੀ ਕੰਮ ਵਿਗੜ ਗਿਆ।
ਹਾਂਜੀ
ਹੁਣ ਮਕਸਦ ਹੈ ਵੀ ਗੁਰੂ ਸਾਹਿਬਾਨਾਂ ਨੂੰ ਸਿੱਖਾਂ ਦੇ ਇਤਿਹਾਸ ਤੋਂ ਸਾਨੂੰ ਪ੍ਰੇਰਨਾ ਕੀ ਮਿਲੀ ਵੀ ਗੁਰਦੁਆਰਾ ਸਾਡਾ ਇੱਥੇ ਸਿੱਖੀ ਦਾ ਕੇਂਦਰ ਹੈ, ਉੱਥੇ ਬੱਚਿਆਂ ਦੀ ਕਲਾਸਾਂ ਦਾ ਕੇਂਦਰ ਹੈ, ਉੱਥੇ ਵਿੱਦਿਆ ਦਾ ਕੇਂਦਰ ਹੈ, ਉੱਥੇ ਦਵਾਈ ਵੀ ਮਿਲਦੀ ਹੈ, ਉੱਥੇ ਪ੍ਰਸ਼ਾਦਾ ਮਿਲਦਾ ਹੈ, ਆਏ ਗਏ ਨੂੰ ਸ਼ਰਨ ਮਿਲਦੀ ਹੈ।
ਹਾਂਜੀ ਹਾਂਜੀ, ਦਵਾਈ ਵੀ ਮਿਲਦੀ ਸੀ। ਹਾਂਜੀ ਹਾਂਜੀ, ਕਿਸੇ ਗਰੀਬ ਦੀ ਧੀ ਦਾ ਵਿਆਹ ਸੀ, ਉੱਥੋਂ ਮਦਦ ਦਿੱਤੀ ਜਾਂਦੀ ਸੀ।
ਪਰ ਆ ਗੁਰੂ ਘਰ ਦੀ ਗੋਲਕ ਦਾ ਸੰਬੰਧ ਲੋੜਵੰਦ ਵੀਰਾਂ ਲਈ ਹੈ, ਪਰ ਅੱਜ ਉਹ ਕਿਤੇ ਨਾ ਕਿਤੇ ਕਾਬਜ਼ ਧਿਰਾਂ ਤੱਕ ਸੀਮਿਤ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ,
ਤੇ ਅਖੀਰ ਤੇ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਕੀ ਸੰਗਤ ਨੂੰ?
ਮੈਸੇਜ ਇਹੀ ਆ ਭਈ ਗੁਰਦੁਆਰਾ ਸਾਹਿਬ ਤੇ ਪਿੰਡ 'ਚ ਆਪਾਂ ਬਹੁਤ ਬਣਾ ਲਏ ਆ ਤੇ ਬਿਲਡਿੰਗਾਂ ਵੀ ਵਧੀਆ ਬਣ ਗਈਆਂ, ਏਸੀ ਵੀ ਲੱਗ ਗਏ ਨੇ, ਪਰ ਸਿਧਾਂਤ ਇਹ ਆ ਵੀ ਇੱਕ ਤਾਂ ਅੰਮ੍ਰਿਤ ਵੇਲਾ ਛੱਡ ਜਾਂਦੀ ਹੈ ਸੰਗਤ।
ਹੂੰ ਹੂੰ ਹੂੰ
ਅੰਮ੍ਰਿਤ ਵੇਲੇ ਤੁਸੀਂ ਦੇਖ ਲਿਓ ਕਿਸੇ ਵੀ ਗੁਰਦੁਆਰਾ ਸਾਹਿਬ 'ਚ 5-10 ਜਣਿਆਂ ਤੋਂ ਵੱਧ ਹੈ ਨਹੀਂ।
ਹੂੰ
ਨੰਬਰ 2 ਉੱਤੇ ਇਹ ਆ ਵੀ ਇਹ ਵੀ ਕੰਡੀਸ਼ਨ ਲੱਗ ਜਾਂਦੀ ਹੈ ਵੀ ਇੰਨੇ ਟਾਈਮ 'ਚ ਸਮਾਪਤੀ ਵੀ ਹੋਣੀ ਚਾਹੀਦੀ ਹੈ।
ਹੂੰ
ਹੁਣ ਜਦੋਂ ਸੰਗਤ ਆਏਗੀ, ਮੈਂ ਤਾਂ ਕਈ ਵਾਰ ਸੋਚਦਾ ਹੁੰਦਾ ਵੀ ਅਸੀਂ ਸੁੱਤਿਆਂ ਨੂੰ ਬਾਣੀ ਸੁਣਾ ਸੁਣਾ ਕੇ ਨਾ ਨੁਕਸਾਨ ਕਰ ਲਿਆ।
ਹਾਂ ਬਿਲਕੁਲ,
ਬਾਣੀ ਸੁਣਾਉਣੀ ਸੀ ਜਾਗਦਿਆਂ ਨੂੰ, ਤੇ ਅਸੀਂ ਹੁਣ ਕਰਦੇ ਕੀ ਆ, ਸਾਡੀ ਜਿੱਦ ਲੱਗੀ ਆ, ਕੋਈ 2:30 ਵਜੇ ਸਪੀਕਰ ਲਾ ਕੇ ਬਹਿ ਗਿਆ, ਅੰਮ੍ਰਿਤ ਵੇਲਾ ਹੋ ਗਿਆ, ਕੋਈ 3 ਵਜੇ, ਕੋਈ 4 ਵਜੇ।
ਜਾਗਦਿਆਂ ਨੂੰ। ਹਾਂ,
ਉਦੋਂ ਸਮੇਂ ਦੀ ਲੋੜ ਸੀ, ਉਦੋਂ ਲੋਕ ਉੱਠ ਕੇ ਤੜਕੇ ਮੱਝਾਂ ਚੋਂਦੇ ਸੀ, ਦੁੱਧ ਰਿੜਕਦੀਆਂ ਸੀ ਭੈਣਾਂ, ਖੇਤੀਬਾੜੀ ਦਾ ਕੰਮ ਸਾਰਾ ਸਵੇਰ ਵੇਲੇ ਹੁੰਦਾ ਸੀ।
ਪੱਠੇ ਚੱਲ ਗਏ ਵੱਢਣ, ਪੈਲੀ ਨੂੰ ਪਾਣੀ ਲਾਉਣ ਚੱਲ ਗਏ ਉਹ ਸਮੇਂ।
ਤੇ ਹਾਂਜੀ, ਅੱਜ ਦਾ ਜਿਹੜਾ ਸਮਾਂ ਵਾ, ਅੱਜ ਜ਼ਰੂਰੀ ਨਹੀਂ ਕਿ ਅਸੀਂ 2:30-3 ਵਜੇ ਹੀ ਸ਼ੁਰੂ ਕਰਾਂਗੇ ਤੇ ਤਾਂ ਹੀ ਸਾਡੇ ਲੋਕ ਟੁੱਟੀ ਜਾ ਰਹੇ ਨੇ।
ਹਾਂ,
ਇਸ ਕਰਕੇ ਸਾਨੂੰ ਲੋੜ ਹੈ ਸਮੇਂ ਦੀ ਨਜ਼ਾਕਤ ਨੂੰ ਦੇਖਣ ਦੀ। ਕੋਈ ਨਹੀਂ, ਪਾਤਸ਼ਾਹ ਜੀ ਨੇ ਏਡੀ ਪਾਬੰਦੀ ਲਾਈ ਸੀ ਵੀ ਤੁਸੀਂ ਤੜਕੇ ਹੀ ਉੱਠ ਕੇ ਤੇ ਨਿਤਨੇਮ ਕਰਕੇ ਤੇ ਵਿਹਲੇ ਹੋ ਜਾਓ। ਅਸਲ ਨਿਤਨੇਮ ਕਰਨ ਦਾ ਲਾਭ ਤਾਂ ਜੇ ਉਸ ਨਿਤਨੇਮ ਦੇ ਅਰਥ ਕਰਕੇ ਸਮਝਾਵਾਂਗੇ।
ਮੰਨ ਲਓ ਮੈਂ ਇੱਕ ਛੋਟੀ ਉਦਾਹਰਨ ਦੇ ਦਿੰਦਾ ਵਾਂ। ਮੰਨ ਲਓ ਜਿਹੜਾ ਸਕੂਲ ਦਾ ਨਿਯਮ ਹੈ, ਉਹ ਸਕੂਲ 'ਚ ਪ੍ਰਿੰਸੀਪਲ ਟੀਚਰ ਉਦੋਂ ਹੀ ਬੱਚਿਆਂ ਨੂੰ ਪੜ੍ਹਾਉਂਦੇ ਜਦੋਂ ਬੱਚੇ ਉੱਥੇ ਹੁੰਦੇ ਆ। ਹੁਣ ਆਪਾਂ ਜੇ ਕਹੀਏ ਪ੍ਰਿੰਸੀਪਲ ਜੀ ਤੁਸੀਂ ਆਣ ਕੇ ਤੜਕੇ 4 ਵਜੇ ਤੇ ਕਲਾਸਾਂ ਲਾ ਕੇ ਚੱਲ ਜਾਓ, ਸਿਲੇਬਸ ਬੱਚਾ ਤਾਂ ਕੋਈ ਆਇਆ ਨਹੀਂ। ਕਈ ਵਾਰ ਗੁਰਦੁਆਰਿਆਂ ਦੇ ਵਿੱਚ ਵੀ ਅੱਜ ਦੇ ਸਮੇਂ ਮੁਤਾਬਕ ਸਮਝੇ ਨੌਜਵਾਨ ਅੰਦਰ ਸੱਦਣੇ ਆ, ਬੱਚੇ ਸੱਦਣੇ ਆ, ਤੇ ਥੋੜਾ ਜਿਹਾ ਸਾਨੂੰ ਜਿਹੜਾ ਸਮੇਂ ਦਾ ਵਿਚਾਰ ਬਦਲਣਾ ਚਾਹੀਦਾ ਹੈ। ਇਹ ਨਹੀਂ ਵੀ ਅਸੀਂ ਅੰਮ੍ਰਿਤ ਵੇਲਾ ਛੱਡਣਾ ਹੈ, ਅੰਮ੍ਰਿਤ ਵੇਲਾ ਸੰਭਾਲਣਾ ਸਗੋਂ। ਉਹਨੂੰ ਜਾਗ ਲਾਓ, ਤੁਸੀਂ ਭਾਈ ਸਮੇਂ ਨਾਲ ਆਓ ਥੋੜਾ ਜਿਹਾ, ਆਪਾਂ ਇੱਥੇ ਬੈਠ ਕੇ ਗੱਲ ਕਰੀਏ। ਪਰ ਕਿਤੇ ਨਾ ਕਿਤੇ ਲੱਗਦਾ ਵਾਕਈ ਪਾਬੰਦੀਆਂ ਲੱਗ ਗਈਆਂ।
ਪਾਬੰਦੀਆਂ ਜ਼ਿਆਦੀਆਂ ਹੋ ਗਈਆਂ ਵੀ ਇਹ ਟਾਈਮ ਦੀ ਹਾਂਜੀ, ਤੇ ਸਮਾਪਤੀ ਵੀ ਟਾਈਮ 'ਚ, ਤੇ ਦੂਜਾ ਵਾ ਧੜੇਬੰਦੀਆਂ ਛੱਡਣ ਦੀ ਲੋੜ ਹੈ।
ਸੰਗਤ ਸਮਾਪਤੀ ਹੋ ਜਾਂਦੀ ਹੈ। ਠੀਕ ਹੈ।
ਗੁਰਦੁਆਰੇ ਆਉਣਾ ਵਾ, ਇਕੱਠੇ ਹੋ ਕੇ ਆਈਏ, ਧੜੇਬੰਦੀਆਂ ਗੁਰਦੁਆਰੇ ਤੋਂ ਬਾਹਰ ਰੱਖੋ।
ਠੀਕ ਹੈ।
ਅੰਦਰ ਨਹੀਂ।
ਠੀਕ ਹੈ।
ਤੇ ਦੂਸਰਾ ਇਹ ਆ ਵੀ ਜਦੋਂ ਆਪਾਂ ਗੱਲ ਕਰਦੇ ਆ, ਕੋਈ ਪ੍ਰਚਾਰਕ ਗੱਲ ਕਰਦਾ ਹੈ, ਉਹਨੂੰ ਇਹ ਨਾ ਸੋਚਿਆ ਜਾਵੇ ਇਹ ਪ੍ਰਚਾਰਕ ਕਹਿ ਕੇ ਗਿਆ, ਇਹ ਸੋਚਿਆ ਜਾਵੇ ਗੁਰੂ ਦੀ ਗੱਲ ਹੈ। ਜਿਆਦਾ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਲੱਗਦਾ ਵੀ ਇਹ ਕਿੱਦਾਂ ਅਰਥ ਕਰ ਗਿਆ, ਤੁਸੀਂ ਆਓ ਪ੍ਰਚਾਰਕ ਨੂੰ ਸਵਾਲ ਕਰੋ, ਭਾਈ ਇਹ ਪੰਕਤੀ ਦੱਸ ਕਿੰਨੇ ਅੰਗ ਤੇ ਆ ਗੁਰੂ ਗ੍ਰੰਥ ਸਾਹਿਬ 'ਚ।
ਬਿਲਕੁਲ।
ਤੇ ਉਹਦੇ ਸਾਨੂੰ ਅਰਥ ਦਿਖਾ ਦਿਓ, ਪ੍ਰੋਫੈਸਰ ਸਾਹਿਬ ਸਿੰਘ ਦੇ ਅਰਥ ਅਗਲਿਆਂ ਨੂੰ ਪੜ੍ਹਾ ਦਿਓ, ਆਪੇ ਦੁਬਿਧਾ ਖਤਮ ਹੋ ਜਾਏਗੀ।
ਬਿਲਕੁਲ, ਬਿਲਕੁਲ।
ਈਰਖਾ ਤੇ ਟਾਈਮ ਦੀ ਜਿਹੜੀ ਹੈ, ਇਹ ਦੋ ਚੀਜ਼ਾਂ ਹੱਲ ਹੋ ਜਾਣ ਤੇ ਸਾਡੀ ਸੰਗਤ ਆਉਣ ਲੱਗ ਜਾਏਗੀ।
ਸੋ ਗੁਰੂ ਪਿਆਰ ਵਾਲਿਓ, ਬੜੇ ਪਿਆਰ ਦੇ ਨਾਲ, ਵਿਸਥਾਰ ਦੇ ਨਾਲ ਭਾਈ ਅੰਗਰੇਜ਼ ਸਿੰਘ ਜੀ ਪ੍ਰਚਾਰਕ ਵੀਰ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ।
ਆਏਗੀ ਤੇ ਗੁਰਦੁਆਰੇ ਦਾ ਲਾਭ ਹੈ।
ਅਸੀਂ ਥੋੜੇ ਸਮੇਂ ਵਿੱਚ ਬਹੁਤੀ ਗੱਲ ਤਾਂ ਨਹੀਂ ਕਰ ਪਾਏ, ਪਰ ਅਸੀਂ ਜਿੰਨਾ ਕੁ ਯਤਨ ਕੀਤਾ ਵਿਚਾਰਨ ਦਾ, ਉਹਦੇ ਚ ਸਿੱਟਾ ਤੁਸੀਂ ਆਪ ਕੱਢਣਾ ਹੈ ਕਿ ਅਸਲ ਮਕਸਦ ਗੁਰਦੁਆਰੇ ਦਾ ਕੁਝ ਹੋਰ ਸੀ, ਪਰ ਅੱਜ ਅਸੀਂ ਨਹੀਂ ਉਹ ਸਮਝ ਸਕੇ, ਜਿਹਦੇ ਕਰਕੇ ਸਾਡੇ ਗੁਰਦੁਆਰਿਆਂ ਵਿੱਚ ਹੀ ਤਲਖੀ, ਗੁਰਦੁਆਰਿਆਂ ਵਿੱਚ ਹੀ ਲੜਾਈਆਂ ਝਗੜੇ, ਗੁਰਦੁਆਰਿਆਂ ਵਿੱਚ ਹੀ ਪੱਗਾਂ ਲਹਿ ਜਾਣੀਆਂ, ਗੁਰਦੁਆਰਿਆਂ ਵਿੱਚ ਹੀ
ਪ੍ਰਧਾਨਗੀਆਂ ਖਾਤਰ ਲੜੀ ਜਾਂਦੇ ਨੇ, ਬਣਨਾ ਸੇਵਾਦਾਰ ਸੀ, ਬਣ ਕੇ
ਰਾਜਨੀਤੀ ਬਣ ਜਾਣੀ। ਰਾਜਨੀਤੀ ਕਰੋ ਜੰਮ ਜੰਮ ਕੇ, ਗੁਰੂ ਸਾਹਿਬਾਨਾਂ ਨੇ ਕੀਤੀ ਹੈ। ਹਰ ਇੱਕ ਰਾਜਨੀਤੀ ਸਾਨੂੰ ਕਰਨੀ ਚਾਹੀਦੀ ਹੈ, ਪਰ ਗੁਰਦੁਆਰਾ ਸਿੱਖਣੀ ਹੈ ਤੇ ਕਰਨੀ ਸਮਾਜ 'ਚ ਹੈ, ਗੁਰਦੁਆਰੇ ਨਹੀਂ ਕਰਨੀ। ਗੁਰਦੁਆਰਾ ਹਰੇਕ ਲਈ ਸਾਂਝਾ ਹੈ। ਅਗਲੀ ਗੱਲ, ਭਾਈ ਸਾਹਿਬ ਜਿਹੜੇ ਗੁਰਦੁਆਰੇ ਦੇ ਗ੍ਰੰਥੀ ਸਿੰਘ ਨੇ, ਉਹਨਾਂ ਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਉਹਨਾਂ ਨੇ ਹਰੇਕ ਦੀ ਖੁਸ਼ੀ ਗਮੀ ਵਿੱਚ ਜਾਣਾ ਹੈ, ਹਰੇਕ ਦੇ ਘਰ ਜਾਣਾ ਹੈ। ਹਾਂ, ਤੁਹਾਨੂੰ ਲੱਗਦਾ ਹੈ, ਤੁਸੀਂ ਸ਼ੰਕਾ ਕੱਢ ਸਕਦੇ ਹੋ, ਭਾਈ ਸਾਹਿਬ ਜੀ, ਆਹ ਗੱਲ ਸਾਨੂੰ ਸੁਣਨ ਚ ਮਿਲੀ ਜਾਂ ਆਹ ਗੱਲਬਾਤ ਹੈ, ਪਰ ਅਸੀਂ ਭਾਈ ਸਾਹਿਬ ਨੂੰ ਰਲ ਕੇ ਤੇ ਭਾਈ ਸਾਹਿਬ ਪਿੰਡਾਂ ਨਾਲ ਰਲ ਕੇ ਜੇ ਇੱਕ ਹੋ ਕੇ ਚੱਲੋਗੇ, ਅਸੀਂ ਇੱਥੇ ਬੈਠੇ ਵੀਰ ਇਸ ਗੱਲ ਦਾ ਵਾਕਈ ਵਿਸ਼ਵਾਸ ਦਿਵਾਉਣੇ, ਤੁਹਾਡੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਚੜ੍ਹਦੀ ਕਲਾ ਆਊਗੀ, ਨੌਜਵਾਨ ਬੱਚੇ ਗੁਰਦੁਆਰਿਆਂ 'ਚ ਆਉਣਗੇ, ਸਿੱਖੀ ਪ੍ਰਫੁੱਲਤ ਹੋਊਗੀ, ਬੱਚਿਆਂ ਨੂੰ ਗੁਰਦੁਆਰੇ ਭੇਜਣ ਦੇ ਨਾਲ ਉਹਨਾਂ ਦੇ ਅੰਦਰ ਗੁਰਬਾਣੀ ਦੀ ਜਾਗ ਲੱਗੂਗੀ। ਸੋ ਅਸੀਂ ਨਿਮਾਣਾ ਯਤਨ ਕੀਤਾ ਹੈ, ਆਸ ਕਰਦੇ ਹਾਂ ਸੰਗਤਾਂ ਇਸ ਵਿੱਚੋਂ ਆਪਣੇ ਫਾਇਦੇ ਦੀਆਂ ਗੱਲਾਂ, ਗੁਰੂ ਦੀਆਂ ਗੱਲਾਂ ਸਮਝ ਕੇ ਲਾਭ ਲੈਣਗੇ। ਭੁੱਲਾਂ ਸਾਡੀਆਂ ਆਪਣੀਆਂ। ਬੜੇ ਪਿਆਰ ਦੇ ਨਾਲ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।